ਪ੍ਰੋਗਰਾਮ ਸ਼ੁਰੂ ਹੋ ਗਿਆ ਜੀ Mehak pind di। Programme Mehak pind di ਲੈ ਕੇ ਹਾਜ਼ਰ ਹਾਂ ਮੈਂ ਤੁਹਾਡਾ ਦੋਸਤ ਤੇ ਹੋਸਟ Satwinder Rajpal Sikhwala। ਦੇਸ਼ ਵਿਦੇਸ਼ ਬੈਠੇ ਸਾਰੇ ਸੱਜਣਾ ਮਿੱਤਰਾਂ ਤੇ ਭੈਣ ਭਰਾਵਾਂ ਦਾ ਪ੍ਰੋਗਰਾਮ Mehak pind di ਵਿੱਚ ਸਵਾਗਤ ਹੈ ਜੀ। ਉਮੀਦ ਕਰਦਾ ਕਿ ਤੁਸੀਂ, ਤੁਹਾਡੇ ਪਰਿਵਾਰ ਤੇ ਤੁਹਾਡੇ ਕਾਰੋਬਾਰ ਪ੍ਰਮਾਤਮਾ ਦੀ ਮਿਹਰ ਨਾਲ ਚੜ੍ਹਦੀਆਂ ਕਲਾਂ ਦੇ ਵਿੱਚ ਹੋਣਗੇ। ਪ੍ਰਮਾਤਮਾ ਤੁਹਾਡੇ ਤੇ ਤੁਹਾਡੇ ਕਾਰੋਬਾਰਾਂ ਤੇ ਤੇ ਤੁਹਾਡੇ ਪਰਿਵਾਰਾਂ ਦੇ ਦੋਸਤੋ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ, ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਪ੍ਰੋਗਰਾਮ Mehak pind di ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ ਸਾਡੇ ਵਿਰਸੇ ਵਿਰਾਸਤ ਦੀਆਂ ਪੁਰਾਣੀਆਂ ਗੱਲਾਂ, ਜਿਹੜੀਆਂ ਕਿ ਬੜੀਆਂ ਬਾਕਮਾਲ ਹੈ। ਪੁਰਾਣੀਆਂ ਸਮੇਂ ਨੂੰ ਆਪਾਂ ਚੇਤੇ ਜਦੋਂ ਕਰਦੇ ਹਾਂ ਤੇ ਮਨ ਖੁਸ਼ ਹੋ ਜਾਂਦਾ ਹੈ। ਜਿਨ੍ਹਾਂ ਸੱਜਣਾ ਮਿੱਤਰਾਂ ਨੇ ਉਹ ਵੇਲੇ ਦੇਖੇ ਉਹਨਾਂ ਤਾਂ ਸਭ ਅੱਖਾਂ ਦੇ ਅੱਗੇ ਆ ਜਾਂਦਾ ਹੈ, ਪਰ ਜਿਨ੍ਹਾਂ ਨੇ ਉਹ ਵੇਲੇ ਨਹੀਂ ਦੇਖੇ ਤੇ ਉਹ ਪ੍ਰੋਗਰਾਮ ਸੁਣ ਕੇ ਜ਼ਰੂਰ ਉਹਨਾਂ ਨੂੰ ਕੁਝ ਨਾ ਕੁਝ ਤਾਂ ਜ਼ਰੂਰ ਪਤਾ ਲੱਗਦਾ ਹੋਵੇਗਾ ਪੁਰਾਣੇ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਦੇ ਕੰਮਕਾਰ ਹੁੰਦੇ ਸਨ। ਤੇ ਲੋ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਸ਼ੁਰੂ Mera pind ਕਿਤਾਬ ਦੇ ਵਿੱਚੋਂ। ਆਪਾਂ ਗੱਲਬਾਤ ਅੱਜ ਕਰਦੇ ਹਾਂ ਸ਼ੁਰੂ ਕੰਮ ਧੰਦੇ ਤੇ ਆਰ ਪਾਰ। ਸਾ ਜਾਤ ਸਾ ਪਤ ਹੈ ਜਿਵੇਂ ਕਰਮ ਕਰਾਏ। ਮੇਰੇ ਪਿੰਡ ਦੇ ਕੰਮ ਧੰਦੇ ਜਾਂ ਆਰ ਪਾਰਾਂ ਦੀ ਪਹਿਲੀ ਵੰਡ ਤਾਂ ਇਸਤਰੀ ਪੁਰਖਾਂ ਵਿੱਚ ਹੈ, ਫਿਰ ਵੱਖੋ ਵੱਖਰੀਆਂ ਜਾਤੀਆਂ ਵਿੱਚ। ਇਸਤਰੀਆਂ ਦਾ ਘਰ ਦਾ ਚੁੱਲ੍ਹਾ ਚੌਂਕਾ, ਰੋਟੀ ਟੁੱਕ, ਗੋਹਾ ਕੂੜਾ, ਘਰ ਦੀ ਸਾਫ਼ ਸਫਾਈ ਕਰਨ ਤੋਂ ਲੈ ਕੇ ਪਸ਼ੂਆਂ ਦੀ ਸੰਭਾਲ ਤੇ ਦੁੱਧ ਬਾਅਦ ਦੇ ਆਰ ਪਾਰ ਵਿੱਚ ਲੱਗੀਆਂ ਰਹਿੰਦੀਆਂ ਹਨ। ਮੁੱਖ ਖੇਤੀਬਾੜੀ ਤੇ ਹੋਰ ਕੰਮ ਦਿਹਾੜੀ, ਮਿਹਨਤ ਮਜ਼ਦੂਰੀ ਵਾਲੇ ਧੰਦੇ ਕਰਕੇ ਖੱਟੀ ਕਮਾਈ ਕਰਕੇ ਘਰ ਲਿਆਉਣਾ ਹਨ। ਸੁਆਣੀਆਂ ਘਰ ਚਲਾਉਂਦੀਆਂ ਹਨ। ਕੁਝ ਵਾਧੂ ਤੇ ਵਿਹਲੇ ਬੰਦਿਆਂ ਲਈ ਖਾਸ ਤੌਰ ਤੇ ਸਹਾਇਕ ਧੰਦੇ ਹੁੰਦੇ ਸਨ। ਭੇਡਾਂ ਬੱਕਰੀਆਂ ਚਾਰਨਾ ਇਹਨਾਂ ਵਿੱਚੋਂ ਇੱਕ ਕੰਮ ਸੀ। ਭੇਡਾਂ ਪਾਲ ਕੇ ਉਹਨਾਂ ਦੀ ਉੱਨ ਵੇਚਣੀ ਇੱਕ ਕਮਾਊ ਧੰਦਾ ਮੰਨਿਆ ਜਾਂਦਾ ਸੀ। ਬੱਕਰੀਆਂ ਦੁੱਧ ਘਰੋਂ ਘਰੀ ਜਿਣਸਾਂ ਤੇ ਪੈਸਿਆਂ ਬਦਲੇ ਵੇਚਣ ਦੀ ਰੀਤ ਰਹੀ ਹੈ। ਕਈ ਆਜੜੀਆਂ ਨੂੰ ਆਪਣੀਆਂ ਭੇਡਾਂ ਦੀਆਂ ਆਵਾਜ਼ਾਂ ਦੀ ਪਛਾਣ ਹੁੰਦੀ ਸੀ। ਦੋ ਤਿੰਨ ਪੀੜ੍ਹੀਆਂ ਪਿੱਛੋਂ ਵੀ ਲੇਲਿਆਂ ਦੇ ਬੋਲਾਂ ਨੂੰ ਪਛਾਣ ਲੈਂਦੇ ਸਨ। ਸ਼ਿੰਗਾਰੇ ਆਜੜੀ ਨੇ ਮੈਨੂੰ ਦੱਸਿਆ ਸੀ ਕਿ ਇੱਕ ਭੇਡ ਦਾ ਬੱਚਾ ਦੂਜੇ ਇੱਜੜ ਵਾਲੇ ਚੁੱਕ ਕੇ ਲੈ ਗਏ। ਉਸ ਦੀ ਮਾਂ ਮਰ ਗਈ ਤੇ ਬੱਚਾ ਵੱਡਾ ਹੋਇਆ। ਅੱਲਾ ਦਿੱਤੇ ਆਜੜੀ ਨੂੰ ਆਪਣੇ ਗੁਆਚੇ ਬੱਚੇ ਨਾਲ ਮੋਹ ਸੀ। ਉਸ ਦੀਆਂ ਅੱਖਾਂ ਵੀ ਜਾਂਦੀਆਂ ਰਹੀਆਂ, ਪਰ ਤ੍ਰਿਸ਼ਨਾ ਨਾ ਗਈ। ਇੱਕ ਦਿਨ ਗੁਆਚੀ ਭੇਡ ਦਾ ਲੇਲਾ ਬੋਲਦਾ ਜਾ ਰਿਹਾ ਸੀ। ਬੁੱਢੇ ਨੇ ਕਿਹਾ, ਆਓ ਲੇਲਾ ਫੜ ਕੇ ਲਿਆਓ, ਇਹ ਸਾਡੀ ਉਸ ਭੇਡ ਦਾ ਬੱਚਾ ਹੈ ਜੋ ਕਈ ਸਾਲ ਪਹਿਲਾਂ ਇੱਜੜ ਨਾਲੋਂ ਵਿਛੜ ਗਈ ਸੀ। ਪਤਾ ਕੀਤਾ ਤਾਂ ਉਸ ਦੀ ਗੱਲ ਠੀਕ ਨਿਕਲੀ। ਸਭਨਾਂ ਕੰਮਾਂ ਵਾਲਿਆਂ ਨੂੰ ਆਪੋ ਆਪਣੇ ਹੁਨਰਾਂ ਦੀ ਬੜੀ ਡੂੰਘੀ ਸੋਝੀ ਹੁੰਦੀ ਸੀ। ਮੇਰੇ ਪਿੰਡ ਦੀ ਅਰਥ ਵਿਵਸਥਾ ਲੋਕਾਂ ਦੇ ਹੱਥੀਂ ਕਰਨ ਵਾਲੇ ਕੰਮ ਧੰਦਿਆਂ ਉੱਤੇ ਨਿਰਭਰ ਹੈ ਤੇ ਕੰਮ ਧੰਦੇ ਉੱਥੋਂ ਦੇ ਲੋਕਾਂ ਦੀ ਜਨਮ ਜਾਤਾਂ ਨਾਲ ਓਤ-ਪੋਤ ਹਨ। ਇਸ ਲਈ ਕੰਮਾਂ ਧੰਦਿਆਂ ਦੀ ਵੰਡ ਮੇਰੇ ਪਿੰਡ ਦੇ ਜਾਤੀ ਜਮਾਤੀ ਕਿੱਤਿਆਂ ਵਿੱਚ ਪਹੁੰਚੀ ਹੋਈ ਹੈ। ਰਵਾਇਤੀ ਤੌਰ ਤੇ ਜਿਸ ਕਿੱਤੇ ਦੇ ਲੋਕ ਜੋ ਕੰਮ ਕਰਦੇ ਹਨ, ਉਸ ਜਾਤੀ ਦਾ ਪੁਸ਼ਤਾਂ ਤੋਂ ਉਹੀ ਕੰਮ ਚੱਲਿਆ ਆ ਰਿਹਾ ਹੈ। ਜਿਸ ਕਾ ਕਾਮ ਉਸੀ ਕੋ ਸਾਜੈ, ਔਰ ਕਰੇ ਤਾਂ ਠੇਂਗਾ ਬਾਜੇ।
ਹਰ ਜਾਤੀ ਨੂੰ ਆਪਣਾ ਕਿੱਤਾ ਇਸ਼ਟ ਦੇਵ ਵਾਂਗ ਪਵਿੱਤਰ ਗੌਰਵਮਈ ਹੋਣ ਦਾ ਮਾਣ ਹੈ ਤੇ ਜਿਸ ਤੇ ਸਭਨਾਂ ਨੂੰ ਆਪੋ ਆਪਣੇ ਕੰਮ ਦੇ ਖਾਨਾ ਜੰਗੀ ਗਿਆਨ ਦਾ ਮਾਣ ਹੈ। ਹਰ ਜਾਤੀ ਦੇ ਲੋਕ ਆਪਣੇ ਕੰਮ ਦੇ ਹੁਨਰ ਤੇ ਉਸ ਦੀ ਨਿਪੁੰਨਤਾ ਦੇ ਗੁੱਝੇ ਭੇਦਾਂ ਤੇ ਪੇਚਦਾਰ ਰਹੱਸਾਂ ਉੱਤੇ ਇੰਨਾ ਗੌਰਵ ਰੱਖਦੇ ਹਨ ਜਿਵੇਂ ਉਹਨਾਂ ਅੰਦਰ ਛੁਪੇ ਨਾਗਮਣੀਆਂ ਦੇ ਭੰਡਾਰ ਹੋਣ। ਲੁਹਾਰ ਭਾਈਚਾਰੇ ਨੂੰ ਤਾ ਲਾਉਣ ਦੀ ਕਲਾ ਤੇ ਮਾਣ ਹੈ ਤਾਂ ਤਰਖਾਣ ਭਾਈਚਾਰੇ ਨੂੰ ਆਪਣੀਆਂ ਚੂਲਾਂ ਲਾਉਣ ਤੇ। ਮਜਾਲ ਹੈ ਮੇਰੇ ਠੋਕੇ ਹੋਏ ਮੰਜੇ ਜਾਂ ਦਰਵਾਜ਼ੇ ਦੇ ਪੱਲੇ ਵਿੱਚੋਂ ਕਾਨ ਨਿਕਲੇ। ਚੂਲ ਇਹੋ ਜਿਹੀ ਲਾਈ ਹੈ ਬਈ ਛਟਾਂਕੀ ਵੀ ਠੋਕਰ ਨਾਲ ਨਿਕਲ ਸਕਦੀ ਹੈ, ਊਂ ਭਾਵੇਂ ਦੋ ਬੰਦੇ ਖਿੱਚਣ ਸੱਲ ਵਿੱਚੋਂ ਨਹੀਂ ਨਿਕਲੇਗੀ। ਲੁਹਾਰ ਨੂੰ ਆਪਣੇ ਤਲਪੇ, ਖੋਪੇ, ਖੁਰਪੇ ਅਤੇ ਕਹੀ ਦੇ ਫਲ ਬਾਰੇ ਦਾਅਵਾ ਹੁੰਦਾ। ਅਸਾਂ ਭਾਈ ਹਥੌੜੇ ਦੀ ਇੱਕ ਸਾਰ ਤੇ ਚਿਕਨਾਹਟ ਦੇਣ ਵਾਲੀ ਉਹ ਤਰਪਾਈ ਕੀਤੀ ਹੈ, ਭਾਵੇਂ ਘਾਣੀ ਵੱਢੀ ਜਾਓ, ਮਜਾਲ ਹੈ ਭੋਰਾ ਵੀ ਕਹੀ ਨਾਲ ਲੱਗ ਜਾਵੇ। ਲੋਹਾ ਤਲਪਣ ਵਿੱਚ ਵੀ ਤਾਂ ਕੋਈ ਨਾ ਕੋਈ ਹੁਨਰ ਹੁੰਦਾ ਹੈ। ਘੁਮਿਆਰ ਨੂੰ ਆਪਣੇ ਭਾਂਡੇ ਦੀ ਮਿੱਟੀ ਕਮਾਉਣ, ਗੁੰਨਣ ਤੇ ਫਿਰ ਚੱਕੀ ਉੱਤੇ ਚੜਾਉਣ ਪਿੱਛੋਂ ਘੜਿਆਂ ਨੂੰ ਥਾਪਿਆਂ ਨਾਲ ਤਲਪ ਤਲਪ ਕੇ ਇਕਸਾਰ ਪੱਕਾ ਕਰਨ ਦਾ ਵੀ ਘੱਟ ਬਿਆਨ ਨਹੀਂ ਹੁੰਦਾ ਸੀ। ਇੰਨੀ ਪਤਲੀ ਤੇ ਗਿੱਲੀ ਮਿੱਟੀ ਦਾ ਕੁੱਟ-ਕੁੱਟ ਕੇ ਵਧਾ ਵਧਾ ਕੇ ਘੜੇ ਦਾ ਪੇਟ ਉਭਾਰਨਾ ਛੋਟੀ ਜਿਹੀ ਕਾਰੀਗਰੀ ਨਹੀਂ। ਮਜਾਲ ਹੈ ਭਾਂਡੇ ਵਿੱਚ ਕਿਸੇ ਕਿਸਮ ਦਾ ਟਾਕੀ ਟੱਲਾ ਲੱਗਿਆ ਹੋਵੇ। ਹਾੜ੍ਹਾਂ ਦੇ ਮਹੀਨੇ ਪਾਣੀ ਠੰਡਾ ਰੱਖਣ ਵਾਲੇ ਘੜੇ ਝੱਜਰੀ ਦੀ ਮਿੱਟੀ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ ਹਨ। ਫਿਰ ਆਵੀ ਚੜ੍ਹਨ ਵੇਲੇ ਜਿਵੇਂ ਠੀਕ-ਠਾਕ ਬਾਲਣ ਪਾ ਕੇ ਹਿਸਾਬ ਸਿਰ ਦੀ ਅੱਗ ਲਾਈ ਜਾਂਦੀ ਹੈ। ਘੁਮਿਆਰ ਦੀ ਇਸ ਪ੍ਰਤਿਭਾ ਦੀ ਕਿਸੇ ਨੇ ਕੀ ਰੀਸ ਕਰਨੀ ਹੋਈ। ਝੋਰੀ ਦਾ ਇੱਕੋ ਵੇਲੇ ਦੋ ਤਿੰਨ ਘੜੇ ਸਿਰ ਤੇ ਪਾਣੀ ਉੱਪਰ ਧਰ ਕੇ ਸਿੱਧੇ ਤੁਰਨਾ, ਨਾਲ ਹੀ ਦੋ ਮੱਗੀਆਂ ਟਾਕਾਂ ਵਿੱਚ ਫਸਾ ਕੇ ਇੱਕ ਘਰ ਦਾ ਇੱਕੋ ਵਾਰੀ ਕੰਮ ਨਿਪਟਾ ਦੇਣ ਦੀ ਜੁਗਤੀ ਜਾਂਚ ਕੇ ਹੀ ਤਾਂ ਦੱਤਾਤਰੇय ਭੱਟ ਨੇ ਘੜਾ ਲਈ ਡੋਲ ਜਾਂਦੀ ਇੱਕ ਮੁਟਿਆਰ ਨੂੰ ਦੇਖ ਕੇ ਗੁਰੂ ਧਾਰਨ ਦੀ ਭਾਵਨਾ ਜਗਾਈ ਸੀ। ਝੀਵਰ ਜਾਣੀ ਝੌਰ ਬਰਾਦਰੀ ਦਾ ਵਹਿੰਗੀਆਂ ਦੇ ਪਲੜਿਆਂ ਵਿੱਚ ਛੇ ਛੇ ਸੱਤ ਸੱਤ ਤੌੜੇ ਇੱਕ ਦੂਜੇ ਦੇ ਉੱਤੇ ਰੱਖ ਕੇ ਘਰੋਂ ਘਰ ਜਲ ਮਿਲਿਆ ਪਰਮੇਸ਼ਰ ਦੀਆਂ ਸੁਰਾਂ ਗੂੰਜ ਦੇਣੀਆਂ ਇੱਕ ਤਰ੍ਹਾਂ ਦਾ ਨਿੱਤਾ ਪ੍ਰਤੀ ਕਰਮ ਰਿਹਾ ਹੈ, ਜਿਸ ਨੂੰ ਹੁਣ ਘਰਾਂ ਵਿੱਚ ਲੱਗੇ ਨਲਕਿਆਂ ਨੇ ਸ਼ਾਦੀ ਗਮੀ ਦੇ ਸਮੇਂ ਤੱਕ ਚਿੰਨ੍ਹ ਰੂਪ ਵਿੱਚ ਲਿਆ ਦਿੱਤਾ ਹੈ। ਝੌਰ ਭਾਈਚਾਰੇ ਦਾ ਡਬੋਲੀਏ ਵਾਲਾ ਖਾਸ ਕੰਮ ਸਭ ਤੋਂ ਵੱਖਰਾ ਸੀ। ਖੂਹ ਵਿੱਚ ਡਿੱਗੇ ਬੋਕੇ ਜਾਂ ਡੋਲ ਬਾਲਟੀ ਤੇ ਕਿਸੇ ਹੋਰ ਚੀਜ਼ ਨੂੰ ਚੁੰਬੀ ਲਾ ਕੇ ਕੱਢ ਲਿਆਉਣਾ ਉਸ ਦੀ ਪ੍ਰਤਿਗਿਆ ਹੁੰਦੀ ਹੈ ਕਿ ਓਨਾ ਚਿਰ ਖੂਹ ਵਿੱਚ ਬਾਹਰ ਨਹੀਂ ਆਉਣਾ ਜਿੰਨਾ ਚਿਰ ਕੁਝ ਲੈ ਕੇ ਨਾ ਆਵਾਂ। ਇਹ ਕਿਸੇ ਛੋਟੀ ਸਾਧਨਾ ਦੇ ਛੋਟੇ ਦਮ ਵਾਲੇ ਬੰਦੇ ਦਾ ਕਰਮ ਨਹੀਂ। ਚਮਿਆਰ ਭਾਈਚਾਰੇ ਦੇ ਜੁੱਤੇ ਬਣਾਉਣ ਤੇ ਗੱਠਣ ਵਿੱਚ ਵਰਤਿਆ ਹੁਨਰ, ਖਾਸ ਕਰਕੇ ਵਿਆਹ ਸ਼ਾਦੀ ਲਈ ਕੱਢਵੀਂ ਤਿੱਲੇਦਾਰ ਜੁੱਤੀ ਤਿਆਰ ਕਰਨੀ ਕਿਸੇ ਸਚਿਆਰ ਦਾ ਕੰਮ ਹੈ। ਨਾਲੇ ਚਾਚਾ ਜੀ, ਅੱਜ ਕੱਲ੍ਹ ਜੁੱਤੀ ਤਾਂ ਹਰੇਕ ਕੱਢ ਲੈਂਦਾ, ਪਰ ਪੈਰਾਂ ਦੇ ਥਾਂ ਕੁਥਾਂ ਤੋਂ ਮੋਟੇ ਪਤਲੇ ਹੋਣ ਦਾ ਥਹੁ ਕਿਸੇ ਕਿਸੇ ਨੂੰ ਹੀ ਹੁੰਦਾ। ਲੈ ਨਵੀਂ ਜੁੱਤੀ ਪਾ ਕੇ ਭਾਵੇਂ ਵੀਹ ਕੋਹ ਵਾਟ ਤੁਰ ਪਈਂ, ਉੱਥੇ ਜਾ ਕੇ ਪੈਰ ਕੱਢੀਂ, ਜੇ ਭੁਲੇਖਾ ਨਾ ਪਵੇ ਇਹ ਪੈਰ ਜੁੱਤੀ ਵਿੱਚੋਂ ਕੱਢੇ ਨੇ ਕਿ ਰੁਮਾਲ ਵਿੱਚੋਂ।
ਜੇ ਜੋੜੇ ਪੈਰਾਂ ਨੂੰ ਇਉਂ ਨਾ ਲੱਗਣ, ਫੇਰ ਕਿਸ ਲਈ ਸਿਉਣੇ ਹੋਏ। ਹੁਨਰੀ ਚਮਿਆਰ ਭਾਈਚਾਰੇ ਦਾ ਆਪਣਿਆਂ ਜਜਮਾਨਾਂ ਦੇ ਖਾਨਦਾਨੀ ਤੌਰ ਤੇ ਪੈਰਾਂ ਦੀ ਬਣਤਰ ਤੇ ਖਿਆਲ ਰੱਖ ਕੇ ਬਣਾਈਆਂ ਜੁੱਤੀਆਂ ਉੱਤੇ ਇਹ ਮਾਣ ਜਾਇਜ਼ ਹੁੰਦਾ ਸੀ। ਪਿੰਡ ਦੇ ਬਾਣੀਏ ਦਾ ਤੱਕੜੀ ਤੋਲਣ ਵਿੱਚ ਸਭ ਕੁਝ ਝੁਕਦੇ ਪਲੜੇ ਦੇਣਾ, ਮਾਲ ਹੱਕ ਦੇ ਨਾਲੋਂ ਵੀ ਘੱਟ ਰੱਖਣ ਦੀ ਚਤਰਾਈ ਅਜੇ ਤੱਕ ਅੱਧੀ ਦੁਨੀਆ ਨੂੰ ਸਮਝ ਨਹੀਂ ਆਈ। ਅਖੇ ਰੀਸੋ ਰੀਸੀ ਇੱਕ ਜੱਟ ਨੇ ਹੱਟੀ ਕਰ ਲਈ। ਤੱਕੜੀ ਦੇ ਪਲੜੇ 'ਚ ਪਹਿਲਾਂ ਹੀ ਅੱਧ ਪਾ ਦਾ ਪਾਸਕੂ ਰੱਖ ਲਿਆ। ਇੱਕ ਬੁੜੀ ਪਾਈਆ ਕਪਾਹ ਲੈ ਕੇ ਆਈ। ਤੱਕੜੀ ਦੇ ਪਲੜੇ ਵਿੱਚ ਪਾ ਕੇ ਪੁੱਛਿਆ, ਵੇ ਭਾਈ ਤੋਲ ਕੇ ਦੱਸੀਂ ਕਿ ਕਿੰਨੀ ਬਣਦੀ ਐ। ਅੱਗੋਂ ਨਵੇਂ ਨਵੇਂ ਬਣੇ ਹਟਵਾਣੀਏ ਜੱਟ ਨੇ ਆਪਣੇ ਸੱਚਾਈ ਦੀ ਧਾਕ ਜਮਾਉਣ ਲਈ ਕਿਹਾ, ਮਾਈ ਜੇ ਇੰਨੀ ਹੋਰ ਲਿਆਵੇਂ ਇੱਥੇ ਤਾਂ ਕੁਝ ਬਣੂ, ਇਸ ਨਾਲ ਤਾਂ ਪਾਸਕੂ ਹੀ ਪੂਰਾ ਹੋਇਆ। ਹਾਏ ਵੇ ਜੈ ਖਾਣਿਆ, ਇਹ ਕੀ ਲੋੜਾ ਮਾਰਿਆ, ਜੇ ਤੈਂ ਲੋਕਾਂ ਨੂੰ ਲੁੱਟਣਾ ਹੀ ਸੀ ਤਾਂ ਹੱਟੀ ਕਾਸ ਨੂੰ ਪਾਉਣੀ ਸੀ, ਊਈਂ ਕਿਤੇ ਰਾਹ ਖੜੇ ਉੱਤੇ ਖੜ੍ਹ ਕੇ ਜਾਂਦੇ ਰਾਹੀਆਂ ਦੇ ਕੱਪੜੇ ਲਾਹੁਣ ਲੱਗ ਜਾਂਦਾ। ਮਾਈ ਅਜਿਹੇ ਸ਼ਲੋਕ ਨਾ ਸੁਣਾਉਂਦੀ ਤਾਂ ਹੋਰ ਕੀ ਕਰਦੀ। ਦੋਸਤੋ, ਆਪਾਂ ਗੱਲਾਂ ਬਾਤਾਂ ਇਸੇ ਤਰ੍ਹਾਂ ਹੀ ਕਰਦੇ ਰਵਾਂਗੇ। ਗੱਲਬਾਤ ਆਪਾਂ ਕੀਤੀ ਸੀ ਮਾਲ ਚਾਰਨ ਦੀ। ਪੁਰਾਣੇ ਸਮੇਂ ਦੇ ਵਿੱਚ ਬਹੁਤ ਵਧੀਆ ਕਿੱਤਾ ਹੁੰਦਾ ਸੀਗਾ ਜਿਹੜਾ ਕਿ ਆਮ ਲੋਕ ਕਰਦੇ ਸੀ। ਪ੍ਰੋਗਰਾਮ ਚੱਲ ਰਿਹਾ ਜੀ Mehak pind di। ਪ੍ਰੋਗਰਾਮ Mehak pind di ਵਿੱਚ ਅੱਜ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ ਪੇਂਡੂ ਵਿਰਸੇ ਵਿਰਾਸਤ ਦੀਆਂ। ਅੱਗੇ ਆਪਾਂ ਗੱਲ ਤੋਰਦੇ ਹਾਂ ਜੱਟ ਦਾ ਖੇਤ ਦੇ ਸਿਰੇ ਖੜ੍ਹ ਕੇ ਸਿੱਧੇ ਸਿਆੜ ਦੀ ਸੂਤ ਮਾਰਮੀ ਕੋਰ ਦੇਖਣੀ ਤੇ ਖੂੰਜਿਆਂ ਉੱਤੋਂ ਨਾਲੋਂ ਨਾਲ ਹਲ ਵਾਹੁਣ ਵੇਲੇ ਰਹੇ ਹੋਏ ਪਾੜੇ ਮਾਰ ਕੇ ਹੀ ਕਾਰੀਗਰ ਦਾ ਮੁੱਲ ਕੋਈ ਕਦਰਦਾਨ ਅੱਖਾਂ ਹੀ ਪਾ ਸਕਦੀਆਂ ਸਨ। ਸੰਤਿਆ ਕਹਿੰਦੇ ਹਨ, ਤੁਹਾਡਾ ਮੁੰਡਾ ਨਿੱਕੂ ਤਾਂ ਬੜਾ ਸੋਹਣਾ ਹਾਲੀ ਨਿਕਲਿਆ ਬਈ। ਮੈਂ ਜਦ ਅੱਜ ਉਧਰ ਦੀ ਲੰਘਦੇ ਦੇਖਿਆ, ਜ਼ਮੀਨ ਦੇ ਸਿਆੜ ਹਸੂਸੂ ਕਰਦੇ ਦੇਖਣ, ਮੈਨੂੰ ਤਾਂ ਉਸ ਦੇ ਕੱਢੇ ਹੋਏ ਓਰੇ ਬੜੇ ਸੋਹਣੇ ਲੱਗੇ। ਹਾਲੇ ਤਾਂ ਤਾਇਆ ਸਾਵਾ ਬੈਠ ਕਰ ਲੜੈ, ਵਿੱਚੋਂ ਦੀ ਧੁਰਲੀ ਮਾਰ ਜਾਂਦਾ ਨਹੀਂ। ਹਲ ਵਾਹੁਣ ਵਿੱਚ ਆਪਣਾ ਨਿੱਕੂ ਮੇਲੇ ਵਿੱਚ ਇਨਾਮ ਕਿਹੜਾ ਨਾ ਜਿੱਤ ਲਿਆਵੇ। ਕਹਿੰਦੇ ਸੀ ਐਤਕੀਂ ਦੇ ਮੇਲੇ ਉੱਤੇ ਜਾ ਕੇ ਦਿਖਾਊਂ ਹੱਥ। ਨਾਈ ਭਾਈਚਾਰੇ ਦੇ ਹੱਥਾਂ ਦੇ ਨਹੁੰ ਲਾਉਣ ਵਿੱਚ ਕੋਈ ਘੱਟ ਕਾਰਗੁਜ਼ਾਰੀ ਨਹੀਂ ਸੀ। ਕਈਆਂ ਦੇ ਢਿੱਲੇ ਹੱਥਾਂ ਵਿੱਚੋਂ ਨਹੇਰਨਾ ਉਦੋਂ ਹੀ ਪਤਾ ਲੱਗਦਾ ਜਦੋਂ ਅੱਧ ਕੱਚਾ ਨਹੁੰ ਵੱਢ ਕੇ ਲਹੂ ਦੀਆਂ ਘਰਾਲਾਂ ਵਗਾ ਦਿੰਦਾ। ਪਰ ਉਸ ਦੀ ਅਸਲ ਕਾਰਗੁਜ਼ਾਰੀ ਹੁੰਦੀ ਹੈ ਹਜਾਮਤ ਕਰਨੀ। ਕਈ ਉਸਤਾਦ ਨਾਈ ਤਾਂ ਹਾੜੂ ਸ਼ੌਕੀਨਾਂ ਦੇ ਮੂੰਹ ਅਜਿਹੇ ਤਰੀਕੇ ਨਾਲ ਮੁੰਨਦੇ ਹਨ ਜਿਵੇਂ ਕਲਕੱਤੇ ਦਾ ਘਾਹ। ਸ਼ਹਿਰੀ ਕੋਠੀਆਂ ਵਿੱਚ ਮਸ਼ੀਨਾਂ ਨੇ ਇੱਕਸਾਰ ਕੁਤਰਿਆ ਹੁੰਦਾ ਹੈ। ਕਈ ਅੱਧਖੜ ਸ਼ੌਕੀਨਾਂ ਦੀ ਅੱਧ ਮੁੰਨੀ ਦਾੜ੍ਹੀ ਦਾ ਅੱਧਾ ਕੁ ਹਿੱਸਾ ਮੁੰਨ ਕੇ ਅੱਧਾ ਰੱਖ ਕੇ ਇਉਂ ਹੱਥ ਸਾਧ ਕੇ ਸੁਆਰਿਆ ਹੁੰਦਾ ਜਿਵੇਂ ਮਾਲੀ ਨੇ ਦਾਗ ਵੇਲ ਕੱਟ ਕੇ ਸਾਫ਼ ਕੀਤੀ ਹੋਵੇ। ਮੁਸਲਮਾਨਾਂ ਦੇ ਖਤ ਕੱਢਣ ਤੇ ਜਵਾਨਾਂ ਦੀਆਂ ਸੇਲੀਆਂ ਤਿੱਖੀਆਂ ਕਰਨ ਵਿੱਚ ਵੀ ਨਾਈ ਆਪਣੀ ਬਰੀਕ ਬੀਨੀ ਦਾ ਜੌਹਰ ਬੜਾ ਵੱਧ ਚੜ੍ਹ ਕੇ ਦਿਖਾਉਂਦੇ ਹਨ। ਡੰਗਰਾਂ ਦੇ ਪਾਲੀ ਨੂੰ ਐਵੇਂ ਵਾਧੂ ਜਿਹਾ ਮੰਨਿਆ ਜਾਂਦਾ ਹੈ, ਪਰ ਜੇ ਉਹ ਸਮੇਂ ਸਿਰ ਨਾ ਦੱਸੇ ਵੀ ਤੁਹਾਡੀ ਗਊ ਜਾਂ ਮੈਂਹ ਨਵੇਂ ਦੁੱਧ ਹੋਣ ਵਾਲੀ ਹੈ, ਛੋਲਿਆਂ ਦੀਆਂ ਬੱਕਲੀਆਂ ਪਾਓ ਜਾਂ ਹੋਰ ਕੁਝ ਓੜ ਪੁੜ ਕਰ ਲਓ, ਤਾਂ ਪਿੰਡ ਵਿੱਚ ਦੁੱਧ ਲੱਸੀ ਦਾ ਕਾਲ ਪਿਆ ਰਹੇ। ਪਾਲੀਆਂ ਨੂੰ ਸਾਰੇ ਪਿੰਡ ਦੀਆਂ ਲਵੇਰੀਆਂ ਦੀਆਂ ਆਦਤਾਂ ਦਾ ਗਿਆਨ ਮੂੰਹ ਜ਼ਬਾਨੀ ਯਾਦ ਹੁੰਦਾ ਹੈ। ਮਰਾਸੀਆਂ ਤੇ ਪੰਡਤਾਂ ਦੇ ਆਪਣੇ ਖਾਨਦਾਨੀ ਹੁਨਰ ਵਧੇਰੇ ਡੂੰਘੇ ਹੁੰਦੇ ਹਨ। ਕਿਸ ਟੱਬਰ ਦਾ ਕਿਹੜਾ ਜੀਅ ਕਿਹੋ ਜਿਹੀਆਂ ਗੱਲਾਂ ਉੱਤੇ ਰੀਝਦਾ ਹੈ, ਰਿਸ਼ਤੇ ਨਾਤੇ ਵਿੱਚੋਂ ਆਉਣ ਜਾਣ ਵਾਲਿਆਂ ਨਾਲ ਕਿਹੋ ਜਿਹੀ ਗੱਲ ਕਰਕੇ ਆਪਣੇ ਜਜਮਾਨਾਂ ਦੀ ਪੈਂਠ ਬਿਠਾਉਣੀ ਹੁੰਦੀ ਹੈ। ਇਹਨਾਂ ਸਭਨਾਂ ਗੱਲਾਂ ਬਾਰੇ ਇੱਕ ਤਰ੍ਹਾਂ ਪਿੰਡ ਦੇ ਲੋਕ ਸੰਪਰਕ ਮਹਿਕਮੇ ਦੇ ਇਹਨਾਂ ਨੂੰ ਹੀ ਮੁਖੀ ਸਮਝ ਲਵੋ। ਮਰਾਸੀ ਜਾਂਦਿਆਂ ਆਉਂਦਿਆਂ ਪਿੰਡਾਂ ਦੀਆਂ ਸੱਥਾਂ ਵਿੱਚ ਟਿੱਚਰਾਂ ਕਰਨਾ, ਨਕਲਾਂ ਤੇ ਹਸਾਉਣੀਆਂ ਗੱਲਾਂ ਨਾਲ ਮਨ ਪਰਚਾਵੇ ਦਾ ਇੱਕ ਬਹੁਤ ਵੱਡਾ ਸਾਧਨ ਹੁੰਦਾ ਸੀ। ਚੌਧਰੀ ਅੱਗੇ ਤੁਸੀਂ ਮਾਲਕ ਹੋ, ਪਰ ਇਹ ਜਿਹੜੀ ਆਜ਼ਾਦੀ ਆਜ਼ਾਦੀ ਲੈਣ ਦਾ ਰੌਲਾ ਪਾਉਂਦੇ ਹੋ, ਪਹਿਲਾਂ ਇਹ ਦੱਸੋ ਇਸ ਨੂੰ ਸੰਭਾਲੋਗੇ ਕਿਵੇਂ? ਸਭਨਾਂ ਨੂੰ ਸਭ ਤਰ੍ਹਾਂ ਦੀ ਆਜ਼ਾਦੀ ਮਿਲ ਜਾਏਗੀ, ਟਾਂਗੇ ਵਾਲਿਆਂ ਦੇ ਘੋੜੇ ਭਿੜਨੇ ਕੌਣ ਹਟਾਊ? ਕਿਤੇ ਫਾਇਦੇ ਦੀ ਥਾਂ ਨੁਕਸਾਨ ਨਾ ਕਰ ਬੈਠਿਓ। ਕਹਿੰਦੇ ਨੇ ਕਿ ਆਜ਼ਾਦੀ ਸੰਭਾਲਣੀ ਬੜੀ ਔਖੀ ਹੈ। ਪਹਿਲਾਂ ਆਜ਼ਾਦੀ ਸੰਭਾਲਣੀ ਕਿਵੇਂ ਹੈ, ਇਸ ਦਾ ਗਿਆਨ ਕਰ ਲਓ। ਇਹ ਗੱਲ ਨਾ ਹੋਵੇ ਜਿਵੇਂ ਆਪਣੇ ਕਈ ਬੰਦੇ ਵਲੈਤੋਂ ਮੇਮਾਂ ਤਾਂ ਲੈ ਆਉਂਦੇ ਨੇ, ਸੰਭਾਲਣ ਵੇਲੇ ਥੋੜ੍ਹੇ ਦਿਨਾਂ ਪਿੱਛੋਂ ਹੀ ਸਲਾਮ ਕਹਿ ਕੇ ਰਾਹ ਪੈਂਦੀਆਂ ਨੇ। ਸਦੀਆਂ ਬਦਲ ਗਈਆਂ, ਜ਼ਮਾਨੇ ਉਲਟ ਗਏ, ਪਰ ਮੇਰੇ ਪਿੰਡ ਦੇ ਇਹਨਾਂ ਜਾਤਾਂ ਦੇ ਜਨਮ ਧੰਦੇ ਜਿਉਂ ਦੇ ਤਿਉਂ ਅਹਿੱਲ ਹਨ। ਕਿਤੇ ਸ਼ਹਿਰਾਂ ਦੀ ਦੁਨੀਆ ਸ਼ਾਮ ਨੂੰ ਜੁੱਤੀਆਂ ਗੰਢਣ ਵਾਲੇ ਚਮਾਰ ਭਾਈਚਾਰੇ ਤੋਂ ਮਾਸਟਰਾਂ, ਕਿਤਾਬਾਂ ਛਾਪਣ ਵਾਲਾ, ਪੁਸਤਕ ਪ੍ਰਕਾਸ਼ਕ, ਤਰਖਾਣ, ਠੇਕੇਦਾਰ, ਲੁਹਾਰ, ਕੋਲੇ ਦੇ ਡਿਪੂ ਵਾਲਾ, ਨਾਈ, ਹੋਟਲ ਵਾਲਾ, ਘੁਮਿਆਰ ਨੂੰ ਜੋ ਵੀ ਕਿੱਤਾ ਸੂਤ ਬੈਠੇ ਉਹੀ ਰਾਸ। ਜੱਟ ਚੌਧਰੀ ਬੂਟਾਂ ਦੀ ਹੱਟੀ ਪਾ ਲਵੇ ਤਾਂ ਵੀ ਠੀਕ, ਹੋਟਲ ਕਰ ਲਵੇ ਤਾਂ ਵੀ ਭਲਾ। ਹਾਲਾਂਕਿ ਇਹ ਕੰਮ ਝੌਰ ਬਰਾਦਰੀ ਦਾ ਮੰਨਿਆ ਜਾਂਦਾ ਹੈ, ਬਾਕੀਆਂ ਦੀ ਕਥਾ ਵੀ ਇਵੇਂ ਚੱਲਦੀ ਹੈ। ਹਫ਼ਤੇ ਦੋ ਹਫ਼ਤੇ ਪਿੱਛੋਂ ਕੰਮਾਂ ਦੀ ਅਦਲਾ ਬਦਲੀ ਹੁੰਦੀ ਰਹਿੰਦੀ ਹੈ। ਇਕੱਠੇ ਪੈਸੇ ਆ ਗਏ, ਕੋਈ ਸਿਨੇਮੇ ਵਾਲਾ, ਕੋਈ ਟਰਾਂਸਪੋਰਟਰ, ਕੋਈ ਪੁਰਜ਼ਾਂ ਦਾ ਕਾਰਖਾਨੇਦਾਰ ਤੇ ਕੋਈ ਕਿਸੇ ਵੱਡੇ ਮਹਿਕਮੇ ਜਾਂ ਕੰਪਨੀ ਦਾ ਡਾਇਰੈਕਟਰ, ਮੈਨੇਜਰ ਸਾਹਿਬ ਬਣ ਜਾਂਦਾ ਹੈ। ਨਹੀਂ ਫਿਰ ਵੈਦ, ਹਕੀਮ, ਡਾਕਟਰ, ਕਲਾਕਾਰ, ਮਾਸਟਰ ਤੇ ਪ੍ਰੋਫੈਸਰ ਆਦਿ ਧੰਦੇ ਤਾਂ ਬਿਨਾਂ ਜਾਤ ਪਾਤ ਦੇਖੇ ਸਭਨਾਂ ਲਈ ਖੁੱਲ੍ਹੇ ਹੀ ਹਨ। ਜਾਪਦਾ ਹੈ ਗੁਰੂ ਨਾਨਕ ਦੇਵ ਜੀ ਦਾ ਸਾ ਜਾਤ ਸਾ ਪਤ ਹੈ ਜਿਵੇ ਹੀ ਕਰਮ ਕਮਾਏ ਵਾਲਾ ਵਾਕ ਜਿਵੇਂ ਸ਼ਹਿਰੀਆਂ ਉੱਪਰ ਪੂਰੀ ਤਰ੍ਹਾਂ ਢੁਕਣਾ ਸ਼ੁਰੂ ਹੋ ਗਿਆ। ਮੇਰੇ ਪਿੰਡ ਦਾ ਪਾਂਧਾ ਜਦੋਂ ਅਰਥ ਖੋਲ੍ਹ ਖੋਲ੍ਹ ਕੇ ਮੰਨੂ ਜੀ ਦਾ ਇੱਕ ਸ਼ਲੋਕ ਸਮਝਾਉਂਦਾ ਹੁੰਦਾ ਸੀ ਬਈ ਬ੍ਰਾਹਮਣ ਰੱਬ ਦੇ ਮੂੰਹ ਵਿੱਚੋਂ, ਖੱਤਰੀ ਭੁਜਾਂ ਵਿੱਚੋਂ, ਵੈਸ਼ ਹਿਰਦੇ ਵਿੱਚੋਂ ਤੇ ਸ਼ੂਦਰ ਪੈਰਾਂ ਵਿੱਚੋਂ ਜੰਮੇ ਹਨ, ਜਿਨ੍ਹਾਂ ਵਿੱਚੋਂ ਘੱਟੋ ਘੱਟ ਇਹਨਾਂ ਬ੍ਰਾਹਮਣਾਂ ਦੇ ਸਾਰੀਆਂ ਜਾਤੀਆਂ ਰੱਬ ਦੇ ਲੱਤਾਂ ਭਾਰ ਦੀਆਂ ਉਂਗਲਾਂ ਵਗੈਰਾ ਦੀ ਜਿਵੇਂ ਮੈਲ ਹੀ ਹੁੰਦੇ ਸੀ, ਤਾਂ ਮੰਨੂ ਜੀ ਦੇ ਬਚਨਾਂ ਅੱਗੇ ਇੱਕ ਮਨ ਤੇ ਇੱਕ ਚਿੱਤ ਹੋ ਕੇ ਸਭ ਜਾਤੀਆਂ ਸਿਰ ਨਿਵਾ ਦਿੰਦੀਆਂ ਸੀ। ਪਰ ਇੱਕ ਗੱਲ ਦੀ ਤਸੱਲੀ ਹੁੰਦੀ, ਚਲੋ ਜੀ ਰੱਬ ਦੇ ਕਿਸੇ ਅੰਗ ਤੋਂ ਤਾਂ ਪੈਦਾ ਹੋਏ ਹੀ ਆ। ਜੇ ਇਹ ਬ੍ਰਾਹਮਣ ਊਂ ਹੀ ਸਿੱਧੇ ਹੀ ਅੱਧ ਅਸਮਾਨੇ ਡਿੱਗੇ ਕਹਿ ਦਿੰਦੇ, ਫਿਰ ਇਹ ਦਾਅਵਾ ਕਰਨ ਜੋਗੇ ਵੀ ਕਿਸੇ ਜਾਤ ਵਿੱਚ ਨਹੀਂ ਸੀ ਹੋਣਾ ਕਿ ਅਸੀਂ ਰੱਬ ਦੇ ਬੰਦੇ ਹਾਂ। ਹੁਣ ਜਿਵੇਂ ਕਹਿੰਦੇ ਨੇ ਮਸ਼ੀਨੀ ਟਿਊਬਾਂ ਅੰਦਰੋਂ ਤੇ ਆਂਡਿਆਂ ਵਿੱਚੋਂ ਚੂਚੇ ਕੱਢਣ ਵਾਂਗ ਬੰਦੇ ਵੀ ਸ਼ੀਸ਼ਿਆਂ ਵਿੱਚ ਬਣਾਏ ਜਾਇਆ ਕਰਨਗੇ। ਫਿਰ ਲਾ ਲਵੇ ਕੋਈ ਪਾਂਧਾ ਪੰਡਤ ਪਤਾ ਵੀ ਇਹ ਬੰਦਾ ਰੱਬ ਦੇ ਸਿਰ ਵਿੱਚੋਂ ਨਿਕਲਿਆ ਕਿ ਭੁਜਾ ਵਿੱਚੋਂ ਅਤੇ ਕਿਹੜੀ ਜਾਤੀ ਜਾਂ ਕਿਸ ਕੌਮ ਦਾ ਹੈ। ਕਈ ਵਾਰ ਇਹ ਝਮੇਲਾ ਹੁਣ ਵੀ ਤਾਂ ਖੜ੍ਹਾ ਹੋ ਹੀ ਜਾਂਦਾ ਹੈ। ਕਹਿੰਦੇ ਇੱਕ ਭਲੀ ਸੁਆਣੀ ਨੇ ਵੱਖੋ ਵੱਖਰੀਆਂ ਜਾਤਾਂ ਦੇ ਇੱਕ ਤੋਂ ਪਿੱਛੋਂ ਦੋ ਤਿੰਨ ਖਸਮ ਕੀਤੇ। ਉਸ ਦੇ ਪਹਿਲ ਪਲੇਠੀ ਦੇ ਮੁੰਡੇ ਦੀ ਕਿਸੇ ਨੇ ਜਾਤ ਪੁੱਛੀ ਤਾਂ ਉਸਨੇ ਅੱਗੋਂ ਘੜਿਆ ਘੁੜਾਇਆ ਇੱਕ ਸ਼ਲੋਕ ਸੁਣਾ ਛੱਡਿਆ। ਪਹਿਲੇ ਥੇ ਹਮ ਨੀਮ ਜੁਲਾਹੇ, ਫੇਰ ਭਏ ਹਮ ਦਰਜੀ, ਅਬ ਤੋ ਸ਼ਾਇਦ ਕਹੇ ਜਾ ਰਹੇ ਆਗੇ ਮਾਂ ਕੀ ਮਰਜ਼ੀ। ਤੇ ਇਸ ਤਰ੍ਹਾਂ ਦੋਸਤੋ ਮੋਹ ਪਿਆਰ ਦੀਆਂ ਮਿੱਠੀਆਂ ਪਿਆਰੀਆਂ ਗੱਲਾਂ ਹੁੰਦੀਆਂ ਸੀ। ਪੁਰਾਣੇ ਸਮੇਂ ਦੀਆਂ ਆਪਾਂ ਹੋਰ ਗੱਲਾਂ ਬਾਤਾਂ ਕਰਦੇ ਹਾਂ। ਪੁਰਾਣੇ ਜ਼ਮਾਨੇ ਵਿੱਚ ਕਹਿੰਦੇ ਹਨ ਜਿਸ ਪਿੰਡ ਦੀਆਂ ਸਾਰੀਆਂ ਜਾਤੀਆਂ ਦੇ ਲੋਕਾਂ ਪਾਸ ਜ਼ਮੀਨ ਸੀ, ਜਿਵੇਂ ਕਈ ਨਾਲ ਦੇ ਪਿੰਡਾਂ ਵਿੱਚ ਹੁਣ ਵੀ ਭੂਮੀ ਹੈ। ਵੇਲੇ ਵੇਲੇ ਵੱਖੋ ਵੱਖਰੀਆਂ ਜਾਤੀਆਂ ਦੇ ਲੋਕ ਆਪਣੋ ਆਪਣੇ ਕੰਮ ਕਰਦੇ। ਫਸਲਾਂ ਦੀ ਰੁੱਤੇ ਵਾਹ ਵਹਾਈ, ਬੀਜ ਬਿਜਾਈ, ਗੁੱਡ ਗੁਡਾਈ ਤੇ ਗਾਹ ਗਹਾਈ ਕੀਤੀ ਜਾਂਦੀ ਸੀ। ਇਹ ਉਹਨਾਂ ਜ਼ਮਾਨਿਆਂ ਦੀ ਗੱਲ ਹੈ ਜਦੋਂ ਰੁਪਈਏ ਦੀ ਪਸੇਰੀ ਘਿਓ ਦੀ ਤੇ ਤਿੰਨ ਕੁ ਮਣ ਕਣਕ ਆ ਜਾਂਦੀ ਸੀ। ਫੌਜੀਆਂ ਦੀ ਨੌਕਰੀ ਉਦੋਂ ਪੰਜ ਜਾਂ ਸੱਤ ਰੁਪਏ ਤੇ ਅਹੁਦੇਦਾਰਾਂ ਨੂੰ ਦਸ ਤੇ ਵੱਧ ਤੋਂ ਵੱਧ ਗਿਆਰਾਂ ਰੁਪਏ ਹੁੰਦੀ ਸੀਗੀ। ਆਬਾਦੀ ਘੱਟ ਸੀ, ਖਾਣ ਵਾਲੇ ਥੋੜ੍ਹੇ। ਕਹਿੰਦੇ ਇੱਕ ਸਮਾਂ ਐਸਾ ਆਇਆ, ਉੱਤਮ ਖੇਤੀ ਰੁਤਬਾ ਸਭ ਤੋਂ ਨਿਖਿੱਧ ਬਣ ਕੇ ਰਹਿ ਗਿਆ। ਜਿਨ੍ਹਾਂ ਜਾਤੀਆਂ ਨੂੰ ਆਪਣੇ ਹੱਥ ਧੰਦੇ ਆਉਂਦੇ ਸੀ, ਉਹ ਇੰਨੀ ਦਿਨੀ ਖੇਤੀ ਛੱਡ ਕੇ ਆਪਣੀ ਖੱਟੀ ਕਮਾਈ ਤੇ ਗੁਜ਼ਾਰਾ ਕਰਨ ਲੱਗ ਪਏ, ਜੋ ਜ਼ਿਮੀਂਦਾਰੇ ਖੇਤੀਬਾੜੀ ਦੇ ਕੰਮ ਨਾਲੋਂ ਘੱਟੋ ਘੱਟ ਸੁਖਾਲਾ ਤੇ ਲਾਭਵੰਦਾ ਸੀ। ਆਪਣੇ ਛੱਪਰ ਜਾਂ ਕੁੱਲੀ ਵਿੱਚ ਬੈਠ ਕੇ ਗਰਮੀ ਵਿੱਚ ਧੁੱਪੇ ਜਾ ਕੇ ਵਾਹੀ ਕਰਨ ਅਤੇ ਟਿੱਬਿਆਂ ਤੇ ਮਲੇ ਮਾਰਨ ਨਾਲੋਂ ਤਾਂ ਬਾਕੀ ਕੰਮ ਸੌਖੇ ਹੀ ਸਨ। ਕਰਮ ਸਿੰਘ ਹਿਸਟੋਰੀਅਨ ਲਿਖਦਾ ਹੈ, ਪਿੰਡ ਮਹਾਰਾਜ ਤੋਂ ਉੱਠੇ ਸਿੱਧੂਆਂ ਦੇ ਘਰ ਲਾਹੌਰ ਕੋਲ ਇੱਕ ਪਿੰਡ ਵਿੱਚ ਹੁਣ ਤੱਕ ਘੁਮਿਆਰਾਂ ਦਾ ਕੰਮ ਕਰਦੇ ਹਨ, ਜਿਨ੍ਹਾਂ ਦੀ ਇੱਕ ਮੂੰਹੀ ਤੇ ਲੋਕ ਫੂਲਕੀਆ ਰਿਆਸਤਾਂ ਦੇ ਰਾਜੇ ਬਣੇ ਹੋਏ ਹਨ। ਇਸ ਲਈ ਠੀਕ ਹੀ ਹੈ, ਜਾਤਾਂ ਧਰਮਾਂ ਨਹੀਂ ਕਰਮ ਤੋਂ ਬਣਦੀਆਂ ਹਨ। ਕੁਝ ਜਾਤੀਆਂ ਦੇ ਲੋਕ ਖੇਤੀ ਦੇ ਸਖਤ ਕੰਮ ਕਰਕੇ ਜ਼ਮੀਨਾਂ ਤੋਂ ਮੁੱਖ ਮੋੜ ਗਏ। ਕੁਝ ਇਸ ਕਰਕੇ ਕਿ ਇਹ ਖੇਤੀਬਾੜੀ ਦਾ ਕੰਮ ਤਕੜੇ ਲਾਣੇ ਜਾਣੀ ਬੰਦਿਆਂ ਵਾਲਿਆਂ ਦਾ ਹੁੰਦਾ ਹੈ। ਤਦੋਂ ਖੇਤੀ ਸਿੰਜਣੀ ਬਹੁਤ ਔਖੀ ਹੁੰਦੀ ਸੀ। ਉਦੋਂ ਖੂਹਾਂ ਵਿੱਚ ਹਲਟਾਂ ਦੀ ਥਾਂ ਵੱਡੇ ਵੱਡੇ ਬੋਕੇ, ਜਿਨ੍ਹਾਂ ਨੂੰ ਕੋਹ ਕਿਹਾ ਜਾਂਦਾ ਸੀ, ਚੱਲਦੇ ਹੁੰਦੇ ਸੀ। ਉਹਨਾਂ ਨੂੰ ਕੋਈ ਮਾਂ ਦਾ ਲਾਲ ਹੀ ਫੜ ਕੇ ਵਧਾਉਂਦਾ ਸੀ। ਉਦੋਂ ਜ਼ਮੀਨ ਦੀ ਅੱਜ ਕੱਲ੍ਹ ਵਾਂਗ ਨਾ ਕਦਰ ਸੀ ਤੇ ਨਾ ਹੀ ਇੰਨਾ ਮਾਣ। ਜਿਹੜੀ ਜ਼ਮੀਨ ਚੰਗੀ ਲੱਗੀ ਉਹ ਅਗਲੇ ਨੇ ਵਾਹ ਲਈ, ਬਾਕੀ ਬੰਜਰ ਛੱਡ ਰੱਖੀ। ਹਰ ਪਿੰਡ ਦੇ ਨਾਲ ਲੱਗਦੇ ਮੈਰੇ ਵਾਲੇ ਖੇਤ ਇਸ ਗੱਲ ਦਾ ਸਬੂਤ ਹਨ ਕਿ ਉੱਥੇ ਅੱਕਾ ਟੱਕੀ ਮੈਰੇ ਹੁੰਦੇ ਸੀ। ਰੋਹੀਆਂ ਵਿੱਚ ਮੀਂਹ ਵੇਲੇ ਸਿਰ ਪਿਆ ਤਾਂ ਛੋਲੇ ਜੌਂ ਰਲਾ ਕੇ ਬੇਰੜਾ ਜਾਂ ਕਣਕ ਛੋਲੇ ਸਾਂਝੇ ਮਿਲਾ ਕੇ ਗੋਜੀ ਬੀਜ ਦਿੱਤੀ ਜਾਂਦੀ ਸੀ। ਉਦੋਂ ਖੇਤੀ ਮੀਂਹਾਂ ਨਾਲ ਹੀ ਹੁੰਦੀ ਸੀ। ਕਣਕ, ਮੱਕੀ, ਕਮਾਦ ਦੀ ਫਸਲ ਬਹੁਤ ਹੀ ਥੋੜ੍ਹੇ ਸਿੰਜੂ ਵਾਲੇ ਨਿਆਈਂ ਦੇ ਇਲਾਕਿਆਂ ਵਿੱਚ ਹੁੰਦੀ ਸੀ। ਇਸ ਕਰਕੇ ਮੁਰੱਬਾਬੰਦੀ ਜੋ ਆਜ਼ਾਦੀ ਪਿੱਛੋਂ ਹੋਈ, ਪਿੰਡ ਦੇ ਹਰੇਕ ਕਿਸਾਨ ਦੇ ਇੱਕ ਦੋ ਖੇਤ ਨਿਆਈਆਂ ਵਿੱਚ, ਬਾਕੀ ਜ਼ਮੀਨ ਮੈਰਿਆਂ ਦੇ ਰੋਹੀਆਂ ਵਿੱਚ ਆ ਗਈ ਸੀ। ਆਮ ਤੌਰ ਤੇ ਪਿੰਡ ਵਸਾਉਣ ਵਾਲੇ ਚੌਧਰੀ ਜਾਂ ਵਿਸਵੇਦਾਰ ਪਿੰਡ ਦੇ ਮਾਲਕ ਜਾਂ ਮੁਖੀਏ ਜਾਂ ਛੋਟੇ ਰਾਜੇ ਹੁੰਦੇ ਸੀ। ਮੇਰੇ ਪਿੰਡ ਦੇ ਚੌਧਰੀਆਂ ਨੇ ਤਾਂ ਆਪਣੀ ਜ਼ਮੀਨ ਦਾ ਇੱਕ ਵੱਡਾ ਟੱਕ ਤੇ ਇੱਕ ਇਨਾਮ ਵਾਲਾ ਖੂਹ ਆਪਣੇ ਲਈ ਰੱਖੇ ਹੋਏ ਸੀ। ਬਾਕੀ ਹਿੱਸੇ ਬਹਿੰਦੀ ਮਾਲਕੀ ਹੋਰਾਂ ਲਾਣਿਆਂ ਵਿੱਚ ਵੰਡੀ ਹੋਈ ਸੀ। ਜਿਣਸ ਦੀ ਥਾਂ ਨਗਦ ਮਾਲੀਆ ਲੱਗਣ ਵੇਲੇ ਇਕੱਲੇ ਚੌਧਰੀਆਂ ਦੀ ਭੋਏਂ ਮੁਆਫੀ ਸਮਝੀ ਜਾਂਦੀ ਸੀ, ਜਦੋਂ ਕਿ ਮੇਰੇ ਪਿੰਡ ਦੇ ਲਾਗਵੇਂ ਪਿੰਡਾਂ ਮਨਾਲ ਤੇ ਦਸੌਂਧਾ ਸਿੰਘ ਵਾਲੇ ਦੇ ਸਰਦਾਰ ਸਾਰੀ ਜ਼ਮੀਨ ਦੇ ਵਾਹਕ ਮਾਲਕ ਬਣ ਰਹੇ ਸਨ ਤੇ ਖੇਤਾਂ ਵਿੱਚ ਕੰਮ ਕਰਨ ਵਾਲੇ ਮੁਜ਼ਾਹਰੇ ਉਹਨਾਂ ਦੇ ਕਰਿੰਦੇ। ਮੁਜ਼ਾਹਰੇ ਸਾਰੀਆਂ ਜਾਤਾਂ ਦੇ ਲੋਕ ਹੁੰਦੇ ਸਨ, ਜਿਨ੍ਹਾਂ ਵਿੱਚ ਬਹੁਤੇ ਜੱਟ ਜ਼ਿਮੀਂਦਾਰ ਹੁੰਦੇ ਸੀ। ਹੁਣ ਜਦੋਂ ਤੋਂ ਭੂਮੀ ਸੁਧਾਰ ਹੋਇਆ ਤਾਂ ਬਹੁਤ ਸਾਰੀਆਂ ਅਲਪ ਜਾਤਾਂ ਦੀ ਜੂਨ ਵੀ ਸੁਧਰ ਗਈ ਹੈ। ਸਰਦਾਰਾਂ ਦੇ ਪਿੰਡ ਦੀ ਸਾਰੀ ਜ਼ਮੀਨ ਦਾ ਮਾਲੀਆ ਸਰਦਾਰ ਦਿੰਦੇ ਹੁੰਦੇ। ਮੁਜ਼ਾਹਰਿਆਂ ਤੋਂ ਪਹਿਲਾਂ ਤੀਜੇ ਹਿੱਸੇ ਦੀ ਵਟਾਈ ਉਗਰਾਹ ਲੈਂਦੇ ਹੁੰਦੇ ਸੀ। ਮੈਂ ਦੇਖਿਆ ਕਿ ਕਿਸਾਨ ਪਸ਼ੂਆਂ ਲਈ ਪੱਠੇ, ਗੁਆਰਾ, ਚਰੀ ਵੀ ਸਰਦਾਰਾਂ ਦੇ ਡਰ ਤੋਂ ਘੱਟ ਹੀ ਬੀਜਦੇ ਸੀ, ਕਿਉਂਕਿ ਇਹ ਫਸਲਾਂ ਖੜ੍ਹੀਆਂ ਹੀ ਚਾਰੀਆਂ ਜਾਣ ਕਰਕੇ ਇਸ ਵਿੱਚੋਂ ਸਰਦਾਰਾਂ ਦੀ ਵਟਾਈ ਦਾ ਹਿੱਸਾ ਮਾਰਿਆ ਜਾਂਦਾ ਸੀ। ਕਟਾਈ ਵੇਲੇ ਤੱਕ ਜਿਣਸਾਂ ਵਿੱਚ ਹੇਰ-ਫੇਰ ਹੋਣ ਦੇ ਡਰ ਤੋਂ ਇੱਕ ਹੋਰ ਢੰਗ ਕੱਢਿਆ ਸੀ। ਪਟਵਾਰੀ ਨੂੰ ਨਾਲ ਲੈ ਕੇ ਖੇਤਾਂ ਵਿੱਚ ਜਾਣਾ ਤੇ ਖੜ੍ਹੀ ਫਸਲ ਕਣਕੂਤ ਲੈਣੀ। ਕਣਕੂਤ ਦਾ ਮਤਲਬ ਸੀ ਕੀਮਤ ਦਾ ਅੰਦਾਜ਼ਾ ਲਗਾ ਲੈਣਾ ਕਿ ਇਸ ਖੇਤ ਵਿੱਚ ਕਿੰਨੇ ਕੁ ਦਾਣੇ ਨਿਕਲਣਗੇ ਤੇ ਉਹਨਾਂ ਵਿੱਚੋਂ ਮੂਲ ਮਾਲਕ ਦੇ ਕਿਤਨੇ ਦਾਣੇ ਬਣੇ। ਭਾਵੇਂ ਫਸਲ ਨੂੰ ਫਿਰ ਕੋਈ ਨੁਕਸਾਨ ਹੋਵੇ, ਗੜੇਮਾਰੀ ਹੋ ਜਾਵੇ ਜਾਂ ਕੁਛ ਵੀ ਹੋ ਜਾਵੇ, ਪਿਓ ਮਾਤਾ ਦੇ ਲਿਖੇ ਅੱਖਰ ਤਾਂ ਬੇਸ਼ੱਕ ਮਿਟ ਜਾਣ, ਪਰ ਕਣਕੂਤ ਵਾਲੇ ਪਟਵਾਰੀ ਦੇ ਅੱਖਰ ਕਿਵੇਂ ਵੀ ਨਹੀਂ ਮਿਟ ਸਕਦੇ ਸੀ। ਇਉਂ ਕਿਸਾਨ ਜ਼ਮੀਂ ਦਾ ਲਗਾਨ ਦਾਣਿਆਂ ਦੇ ਰੂਪ ਵਿੱਚ ਦਿੰਦਾ ਤੇ ਕਈ ਵਾਰ ਮੰਦਵਾੜਾ ਆ ਪੈਣ ਨਾਲ ਜਿਣਸ ਦੇਣ ਦੀ ਪਰੋਖੋਂ ਨਾ ਹੋਣ ਕਰਕੇ ਪਿੰਡ ਛੱਡ ਕੇ ਨੱਸ ਜਾਂਦਾ। ਪੰਜ ਦੋ ਵੰਜੀ ਦੀ ਵਟਾਈ ਚੱਲੀ ਤਾਂ ਤਿੰਨ ਹਿੱਸੇ ਕਿਸਾਨ ਦੇ, ਦੋ ਹਿੱਸੇ ਭੌ ਮਾਲਕ ਸਰਦਾਰਾਂ ਦੇ ਮੰਨੇ ਗਏ। ਫਿਰ ਅੱਧੋ ਅੱਧੀ ਦੀ ਵਟਾਈ ਤੇ ਗੱਲ ਆ ਗਈ। ਹੁਣ ਭੂਮੀ ਸੁਧਾਰਾਂ ਨਾਲ ਹਰ ਨਾਗਰਿਕ ਦੇ ਬਰਾਬਰ ਦੇ ਅਧਿਕਾਰ ਹੋ ਗਿਆ। ਜੋ ਕਿ ਜ਼ਮੀਨ ਦਾ ਮਾਲਕ ਵਾਹਕ ਸੀ ਉਸ ਦਾ ਮਾਲਕ ਮੰਨ ਲਿਆ ਤੇ ਮੁਜ਼ਾਹਰੇ ਭੂਮੀ ਦੇ ਮਾਲਕ ਬਣ ਗਏ। ਬਲਕਿ ਕਈ ਮੁਜ਼ਾਹਰਿਆਂ ਕੋਲ ਤੀਹ ਸਟੈਂਡਰਡ ਏਕੜ ਤੋਂ ਵੱਧ ਪੋਏ ਹੋਣ ਕਰਕੇ ਜ਼ਮੀਨ ਹਿਸਾਬ ਸਿਰ ਦੂਜੇ ਲੋਕਾਂ ਵਿੱਚ ਵੰਡਣੀ ਪਈ ਹੈ। ਇਹ ਮੇਰੇ ਪਿੰਡ ਦੇ ਨਾਲ ਦੇ ਸਰਦਾਰਾਂ ਦੇ ਪਿੰਡਾਂ ਦੀ ਭੂਮੀ ਦੀ ਗਾਥਾ ਹੈ, ਜਿੱਥੇ ਕਈ ਘਰ ਮੇਰੇ ਪਿੰਡ ਤੋਂ ਵੀ ਜਾ ਕੇ ਵਸੇ ਹੋਏ ਹਨ। ਜੇ ਮੇਰੇ ਦਾਦੇ ਮਨਾਲ ਪਿੰਡ ਦੀ ਜ਼ਮੀਨ ਛੱਡ ਕੇ ਭਗੌੜੇ ਨਾ ਹੋਏ ਹੁੰਦੇ ਤਾਂ ਮੇਰੇ ਨਾਲ ਵੀ ਉਹ ਪਿੰਡ ਦਾ ਬਾਸ਼ਿੰਦਾ ਹੋਣ ਦੇ ਨਾਤੇ ਜਿਨ੍ਹਾਂ ਘਾਟੀਆਂ ਵਿੱਚੋਂ ਦੀ ਲੋਕਾਂ ਦੇ ਗੁਜ਼ਰਨ ਦੀ ਗੱਲ ਕੀਤੀ ਹੈ, ਇਹ ਗੱਲਾਂ ਦਾ ਵਾਹ ਪੈਂਦਾ। ਇਹ ਖਿਆਲ ਮੈਨੂੰ ਕਈ ਵਾਰ ਸਤਾਉਂਦਾ ਰਿਹਾ ਹੈ। ਸ਼ਾਇਦ ਇਸੇ ਕਰਕੇ ਨਾਲ ਦੇ ਪਿੰਡਾਂ ਦੀ ਗਾਥਾ ਵੀ ਮੈਂ ਆਪਣੇ ਪਿੰਡ ਦੀ ਹੀ ਸਮਝ ਕੇ ਕੀਤੀ ਹੈ। ਪ੍ਰੋਗਰਾਮ ਚੱਲ ਰਿਹਾ ਜੀ Mehak pind di, ਗੱਲਬਾਤ ਆਪਾਂ ਤੋਰਦੇ ਹਾਂ ਅੱਗੇ। ਮੇਰੇ ਛੋਟੇ ਜਿਹੇ ਪਿੰਡ ਦਾ ਚੱਕ ਸਤਾਰਾਂ ਹਲਾਂ ਦਾ ਕਿਹਾ ਜਾਂਦਾ ਹੈ। ਇੱਕ ਹਲ ਨੂੰ ਦੋ ਸੌ ਵਿੱਘੇ ਤੋਂ ਢਾਈ ਸੌ ਵਿੱਘੇ ਤੱਕ ਦੀ ਜ਼ਮੀਨ ਆਉਂਦੀ ਹੈ। ਇਸ ਦੇ ਅਰਥ ਇਹ ਵੀ ਹਨ ਕਿ ਪਿੰਡ ਬੱਝਣ ਵੇਲੇ ਸਤਾਰਾਂ ਪਰਿਵਾਰ ਹੋਣਗੇ। ਉਹਨਾਂ ਪਰਿਵਾਰਾਂ ਦੇ ਵਧਣ ਨਾਲ ਠੁਲੇ ਬਣ ਗਏ। ਫਿਰ ਪੱਤੀਆਂ, ਉਹਨਾਂ ਪੱਤੀਆਂ ਤੇ ਠੁਲਿਆਂ ਦੇ ਉਹਨਾਂ ਦੇ ਵੱਡਿਆਂ ਖੂਹਾਂ ਦੇ ਨਾਮ ਨਾਲ ਮਸ਼ਹੂਰ ਹਨ। ਖਾਨੇ ਕਾ ਖੂਹ, ਲਿੱਦੜਾਂ ਦਾ ਖੂਹ, ਚੌਧਰੀਆਂ ਦਾ ਖੂਹ, ਚੱਠੇ ਵਾਲਾ ਖੂਹ। ਖੂਹਾਂ ਨਾਲ ਉਸੇ ਤਰ੍ਹਾਂ ਖੇਤਾਂ ਦੇ ਨਾਂ ਪਿੰਡ ਦੇ ਪਹਿਲੇ ਬਜ਼ੁਰਗਾਂ ਦੀ ਸਮ੍ਰਿਤੀ ਵੀ ਸੰਭਾਲੀ ਬੈਠੇ ਹਨ ਤੇ ਪਿੰਡ ਦੇ ਨਿਕਾਸ ਵਿਕਾਸ ਦੀ ਗਾਥਾ ਵੀ ਦੱਸਦੇ ਹਨ। ਮੇਰੇ ਪਿੰਡ ਦਾ ਇਲਾਕਾ ਅਰਧ ਜੰਗਲ ਹੈ। ਪੁਆਧ ਵਾਲੇ ਇਸ ਨੂੰ ਜੰਗਲ ਆਖਦੇ ਹਨ, ਜੰਗਲ ਵਾਲੇ ਪੁਆਧ। ਜੰਗਲ ਵਿੱਚ ਬਰਨਾਲਾ ਲੰਘ ਕੇ ਜ਼ਮੀਨਾਂ ਘਮਾਂ ਵਿੱਚ ਗਿਣੀਆਂ ਜਾਂਦੀਆਂ ਸਨ। ਪੁਆਧ ਵਿੱਚ ਵਿੱਘਿਆਂ ਰਾਹੀਂ ਮੇਰੇ ਪਿੰਡ ਦਾ ਵਿੱਘਾ ਵੀਹ ਕਦਮਾਂ ਇੱਧਰ ਤੇ ਵੀਹ ਕਦਮਾਂ ਉੱਧਰ ਨੂੰ ਪਾ ਕੇ ਇਉਂ ਵੀਹ ਵਿਸਵੇ ਦਾ ਇੱਕ ਵਿੱਘਾ ਗਿਣਿਆ ਜਾਂਦਾ। ਅਖੇ ਇਹ ਕੱਚਾ ਵਿੱਘਾ ਹੁੰਦਾ। ਜਦੋਂ ਜ਼ਮੀਨ ਦੀ ਇਸ ਤਰ੍ਹਾਂ ਦੀ ਵੰਡ ਹੋਈ, ਪੁਰਾਣੇ ਲੋਕ ਦੱਸਦੇ ਹਨ ਕਿ ਮੇਰਾ ਦਾਦਾ ਰਾਮ ਦਿੱਤਾ ਇਸ ਤਰ੍ਹਾਂ ਵਿੱਘਿਆਂ ਤੇ ਵਿਸਵਿਆਂ ਵਿੱਚ ਜ਼ਮੀਨ ਮਿਣ ਕੇ ਵੰਡਣ ਦੀ ਪਟੜੀ ਫੇਰ ਵਿੱਚ ਸਭ ਤੋਂ ਵੱਧ ਸ਼ੋਹਰਤ ਰੱਖਦਾ ਸੀ। ਲੋਕੀ ਆਖਦੇ ਹੁੰਦੇ, ਬਾਬਾ ਰਾਮ ਦਿੱਤੇ ਦੀ ਜ਼ਮੀਨ ਮਿਣੀ ਹੋਈ ਹੈ, ਮਜਾਲ ਹੈ ਘਟੇ ਵਧੇ, ਕਿਹੜਾ ਪਟਵਾਰੀਆਂ ਦੀ ਮਿਣੀ ਹੋਈ ਹੈ, ਬਈ ਕਿਸੇ ਨੇ ਪੈਸੇ ਦੇ ਦਵਾ ਕੇ ਵੱਧ ਘੱਟ ਮਿਣਵਾ ਲਈ ਹੋਵੇਗੀ। ਇਉਂ ਪਟਵਾਰੀਆਂ ਨਾਲੋਂ ਵੱਧ ਬਾਬੇ ਰਾਮ ਦਿੱਤੇ ਦੀ ਮਿਣਤੀ ਪ੍ਰਮਾਣਿਤ ਮੰਨੀ ਜਾਂਦੀ ਸੀ। ਜਿਨ੍ਹਾਂ ਪਰਿਵਾਰਾਂ ਵਿੱਚ ਅੱਗੇ ਵਧੇਰੇ ਵਾਧਾ ਹੁੰਦਾ ਗਿਆ, ਉਹਨਾਂ ਦੀ ਜ਼ਮੀਨ ਭਰਾਵਾਂ ਵਿੱਚ ਵੰਡੀਂਦੀ ਜਾਣ ਕਰਕੇ ਘਟਦੀ ਗਈ। ਇਹਨਾਂ ਵਿੱਚੋਂ ਕਈ ਟੱਬਰਾਂ ਕੋਲ ਅੱਧੇ ਹਲ ਦੀ ਸੌ ਵਿੱਘੇ ਚੌਥੇ ਹਿੱਸੇ ਦੀ, ਇੱਥੋਂ ਤੱਕ ਕਿ ਕਈਆਂ ਕੋਲ ਦਸ ਵਿੱਘੇ ਜੱਦੀ ਜ਼ਮੀਨ ਹੀ ਰਹਿ ਗਈ। ਜਿਨ੍ਹਾਂ ਪਰਿਵਾਰਾਂ ਵਿੱਚ ਸੰਤਾਨ ਸੰਜਮ ਰਿਹਾ, ਜਾਣਬੁੱਝ ਕੇ ਨਹੀਂ ਰੱਬੀ ਸਬੱਬੀ, ਉਹਨਾਂ ਦੇ ਟੱਬਰਾਂ ਵਿੱਚ ਜ਼ਮੀਨ ਦੀ ਢੇਰੀ ਪੂਰੀ ਚਲੀ ਆ ਰਹੀ ਹੈ। ਇੱਕ ਦੋ ਘਰਾਂ ਦੇ ਵੱਡੇ ਵਡੇਰੇ ਸਾਧ ਹੋ ਗਏ, ਉਹਨਾਂ ਦਾ ਲਾਭ ਬਾਕੀ ਰਹੇ ਘਰਦਿਆਂ ਨੂੰ ਖੂਬ ਪੁੱਜਿਆ। ਕੋਈ ਟੱਬਰਾਂ ਦੇ ਬੇਔਲਾਦੇ ਮਰ ਜਾਣ ਤੇ ਉਹਨਾਂ ਦੀਆਂ ਔਤਾਂ ਦੀ ਭੋਇੰ ਸ਼ਰੀਕਾਂ ਵਿੱਚ ਵੰਡੀ ਜਾ ਚੁੱਕੀ ਹੈ। ਜਿਨ੍ਹਾਂ ਦੇ ਠੁਲੇ ਜਾਂ ਲਾਣੇ ਦਾ ਸਰਬਨਾਸ਼ ਹੋ ਜਾਵੇ, ਉਹ ਜ਼ਮੀਨ ਨਜੂਮ ਖਾਤੇ ਪਾ ਦਿੱਤੀ ਜਾਂਦੀ ਸੀ, ਜਿਸ ਦਾ ਮਾਲਕ ਰਿਆਸਤ ਦਾ ਰਾਜਾ ਜਾਂ ਸਾਡਾ ਨਵਾਬ ਮਲੇਰਕੋਟਲਾ ਹੁੰਦਾ ਸੀ। ਉਹ ਚਾਹੇ ਕਿਸੇ ਨੂੰ ਅੱਧੀ ਢੇਰੀ ਤੇ ਪੂਰੀ ਇੱਕ ਹਲ ਦੀ ਜਾਂ ਬਲਦ ਦੀ ਜ਼ਮੀਨ ਬਖਸ਼ ਦੇਵੇ ਜਾਂ ਸਰਕਾਰੀ ਤੌਰ ਤੇ ਹਰ ਸਾਲ ਨਿਲਾਮੀ ਕਰਕੇ ਠੇਕੇ ਤੇ ਦਿੰਦਾ ਰਹੇ। ਪਹਿਲਾਂ ਇਹੋ ਅਖਤਿਆਰ ਨਵਾਬ ਤੇ ਰਿਆਸਤਾਂ ਦੇ ਰਾਜਿਆਂ ਨੂੰ ਹੁੰਦੇ ਸਨ। ਜਿਨ੍ਹਾਂ ਘਰਾਂ ਨੇ ਦੋ ਦੋ ਹਲਾਂ ਦੀਆਂ ਢੇਰੀਆਂ ਸਾਂਭੀਆਂ ਸੀ, ਉਹਨਾਂ ਪਾਸ ਜ਼ਮੀਨ ਵਧੇਰੇ ਹੈ। ਕਈ ਚੰਗੇ ਘਰਾਂ ਦੀ ਜ਼ਮੀਨ ਉਸਦੇ ਮਾਲਕਾਂ ਦੇ ਅਮਲੀ ਠਮਲੀ ਜਾਂ ਵੈਲੀ ਹੋ ਜਾਣ ਤੋਂ ਭੋਏਂ ਗਹਿਣੇ ਜਾਂ ਵੇਚਣ ਕਰਕੇ ਦੂਜੇ ਉੱਦਮੀ ਤੇ ਸੰਜਮੀਆਂ ਦੇ ਘਰਾਂ ਕੋਲ ਚਲੀ ਗਈ ਹੈ। ਪਰ ਜਿਸ ਵੇਲੇ ਸਾਕ ਨਾਤਾ ਕਰਨ ਵਾਲੇ ਆਉਂਦੇ ਹਨ, ਉਹ ਮੁੱਲ ਲਈ ਜ਼ਮੀਨ ਨੂੰ ਐਵੇਂ ਵਾਧੂ ਦੀ ਹੀ ਸਮਝਦੇ ਸੀ, ਅਖੇ ਅਸਲੀ ਜ਼ਮੀਨ ਤੇ ਜੱਦੀ ਢੇਰੀ ਹੀ ਹੁੰਦੀ ਹੈ। ਰਿਸ਼ਤਾ ਕਰਨ ਵਾਲੇ ਪਹਿਲਾਂ ਜੱਦੀ ਜ਼ਮੀਨ ਪੁੱਛਦੇ। ਜਿਨ੍ਹਾਂ ਘਰਾਂ ਵਿੱਚ ਵਧੇਰੇ ਵੱਧ ਜਾਣ ਨਾਲ ਆਰ ਪਰਿਵਾਰ ਵੱਡਾ ਹੋ ਗਿਆ, ਉਸ ਦੇ ਚੰਗੇ ਘਰਾਣੇ ਦੇ ਲੋਕ ਰਿਸ਼ਤੇ ਨਹੀਂ ਸੀ ਕਰਦੇ, ਕਿਉਂਕਿ ਉਹਨਾਂ ਦੀ ਜੱਦੀ ਜ਼ਮੀਨ ਘਟ ਜਾਂਦੀ ਸੀ। ਕਈਆਂ ਨੇ ਆਪਣੀ ਢੇਰੀ ਔਤ ਜਾਂਦੀ ਵੇਖ ਕੇ ਜਿਨ੍ਹਾਂ ਨੂੰ ਕੋਈ ਸਿੱਧਰੇ ਜਾਂ ਬੇਮਤਲਬ ਸਮਝ ਕੇ ਰਿਸ਼ਤਾ ਨਹੀਂ ਸੀ ਕਰਦਾ, ਉਹਨਾਂ ਨੇ ਮੁੱਲ ਦੀਆਂ ਤੀਵੀਆਂ ਲਿਆ ਕੇ ਘਰ ਵਸਾ ਲਏ। ਕਈਆਂ ਨੇ ਅਰਧ ਮੁੱਲ ਦੀਆਂ ਤੀਵੀਆਂ ਲਿਆ ਕੇ ਵੀ ਵਾਧਾ ਵਧਾਇਆ। ਅਰਧ ਮੁੱਲ ਦੀ ਤੀਵੀਂ ਦਾ ਅਰਥ ਭਾਵ ਹੈ ਪੈਸੇ ਭਾਵੇਂ ਵੱਧ ਲੱਗ ਜਾਣ, ਪਰ ਕੁੜੀ ਦੇ ਮਾਪੇ ਫੇਰੇ ਦੇ ਕੇ ਤੋਰਨ ਤੇ ਅਗਲਾ ਲਾੜਾ ਬਣ ਕੇ ਸਿਹਰੇ ਬੰਨ੍ਹ ਕੇ ਸਹੁਰੀਂ ਜ਼ਰੂਰ ਢੁੱਕੇ। ਭਾਵੇਂ ਚਾਲੀ ਵਰ੍ਹੇ ਦੇ ਬੰਦੇ ਲਈ ਕੁੜੀ ਅੱਠ ਦਸਾਂ ਸਾਲਾਂ ਦੀ ਹੋਵੇ, ਮੁੱਲ ਦੀ ਤੀਵੀਂ ਸਸਤੀ ਤੇ ਕਿੰਨੀ ਚੰਗੀ ਕਿਉਂ ਨਾ ਮਿਲ ਜਾਵੇ, ਅਖੇ ਅਗਲੇ ਦੀ ਕੁੱਲ ਨੂੰ ਕਲੰਕ ਤਾਂ ਲੱਗ ਹੀ ਜਾਂਦਾ। ਲੋਕ ਚਰਚਾ ਕਰਦੇ ਹਨ, ਉਹ ਅਗਲੇ ਗੱਲਾਂ ਕਰਨ ਨੂੰ ਮਰਦੇ ਨੇ, ਜਿਵੇਂ ਤੁਹਾਡਾ ਬੁੜਾ ਸਿਹਰੇ ਬੰਨ੍ਹ ਕੇ ਫੇਰੇ ਲਿਆਇਆ ਹੋਵੇ। ਲੋਕਾਂ ਨੂੰ ਲੋਕਾਂ ਨੂੰ ਲਾਜ ਹੁੰਦੀ ਹੈ ਕਿ ਕੱਲ੍ਹ ਨੂੰ ਸਾਡੀ ਔਲਾਦ ਨੂੰ ਕੋਈ ਇਉਂ ਨਾ ਕਹੇ। ਭਵਿੱਖ ਦੇ ਇਸ ਪਾਲੇ ਤੋਂ ਡਰਦੇ ਸਾਰੀ ਉਮਰ ਦੀ ਕਮਾਈ, ਬਲਕਿ ਆਪਣੀ ਜੱਦੀ ਜ਼ਮੀਨ ਵੇਚ ਕੇ ਵੀ ਕਈ ਘਰਾਂ ਨੇ ਵਿਆਹਾਂ ਉੱਤੇ ਹਜ਼ਾਰਾਂ ਖਰਚ ਕਰਕੇ ਜਦੋਂ ਮੁੱਲ ਦੀ ਤੀਵੀਂ ਪੂਰਬਣ ਬੰਗਾਲ ਜਾਂ ਉੜੀਸਾ ਦੀ ਜਾਂ ਬਾਂਗਰੂ ਪੰਜ ਕੁ ਸੌ ਨੂੰ ਆ ਜਾਂਦੀ ਸੀ। ਖਾਨਦਾਨ ਤੇ ਕੁਲ ਨੂੰ ਨਿਹਕਲੰਕ ਰੱਖਣ ਵਾਸਤੇ ਬੜੀ ਘਾਲਣਾ ਨਾਲ ਵਿਆਹ ਰਚਾਉਂਦੇ ਰਹੇ ਹਨ, ਪਰ ਹੁਣ ਇਹ ਪਿਰਤ ਨਹੀਂ ਰਹੀ ਹੈ। ਕੁਝ ਵਰ੍ਹੇ ਪਹਿਲਾਂ ਦੁੱਧ ਪੁੱਤ ਤੇ ਧਰਤੀ ਮਾਤਾ ਵੇਚਣੇ ਪਾਪ ਮੰਨੇ ਜਾਂਦੇ ਸੀ। ਜਿਉਂ-ਜਿਉਂ ਜ਼ਮੀਨ ਦਾ ਮੁੱਲ ਵੱਧਦਾ ਗਿਆ ਤੇ ਨਵੀਂ ਕਿਸਮ ਦੇ ਅਮਲ ਠਮਲ ਤੇ ਨਸ਼ੇ ਵਿਸ਼ੇ ਚੱਲਦੇ ਗਏ, ਲੋਕ ਧਰਤੀ ਮਾਤਾ ਵੱਲੋਂ ਬੇਮੁਖ ਹੋ ਕੇ ਇਸ ਮਾਂ ਨੂੰ ਵੀ ਵੇਚਣ ਲੱਗ ਪਏ। ਸ਼ਹਿਰਾਂ ਵਿੱਚ ਆਬਾਦੀ ਵਧੀ ਤਾਂ ਦੁੱਧ ਤਾਂ ਜਿਵੇਂ ਸਭਨਾਂ ਪਿੰਡਾਂ ਦਾ ਇੱਕ ਸੜਾਕੇ ਨਾਲ ਹੀ ਖਿੱਚ ਲਿਆ ਹੁੰਦਾ ਹੈ। ਰਹੀ ਪੁੱਤ ਦੇ ਵੇਚਣ ਦੀ ਗੱਲ, ਘਰ ਵਿੱਚ ਦੌਲਤ ਆਈ ਪਹਿਲਾਂ ਕਾਰਮ ਕੇ ਪੈਸੇ ਲੈਣ ਲੱਗ ਪਏ। ਅਖੇ ਜੇ ਇੰਨਾ ਕੁਝ ਦਿਓਗੇ ਤਾਂ ਪੁੱਤ ਤੁਹਾਡੇ ਵਿਆਹਾਂਗੇ, ਨਹੀਂ ਸਾਕ ਕਿਸੇ ਹੋਰ ਥਾਂ ਦਾ ਲੈ ਲੈਂਦੇ ਹਾਂ। ਬਥੇਰਾ ਕੁਝ ਦੇਣ ਵਾਲੇ ਨਿੱਤ ਆਉਂਦੇ ਆ। ਕਈ ਲੋਕ ਪੁਰਾਣੇ ਲੋਕ ਆਖਦੇ ਆ, ਇਉਂ ਮੂੰਹੋਂ ਮੰਗ ਕੇ ਦਾਜ ਲੈਣਾ ਪੁੱਤ ਵੇਚਣਾ ਨਹੀਂ ਤਾਂ ਹੋਰ ਕੀ ਆ ਦੱਸੋ। ਮੇਰੇ ਦੇਖਦਿਆਂ ਲੋਕਾਂ ਦੀਆਂ ਸਧਾਰਨ ਲੋੜਾਂ ਇੱਕਦਮ ਇਤਨੀਆਂ ਜਟਿਲ ਤੇ ਨਾ ਪੂਰੀਆਂ ਹੋਣ ਵਾਲੀਆਂ ਹੋ ਗਈਆਂ ਕਿ ਕਿਸੇ ਵੀ ਚੀਜ਼ ਦਾ ਬੰਨ ਸੁਭ ਨਹੀਂ ਰਿਹਾ। ਪਹਿਲਾਂ ਆਪਣੇ ਖੇਤਾਂ ਦੀ ਕਪਾਹ ਜੋ ਵਧੇਰੇ ਸ਼ੌਕੀਨੀ ਲਾਉਣੀ ਹੋਵੇ ਤਾਂ ਕੁਝ ਖਾਕੀ ਤੇ ਕੁਝ ਨਰਮਾ ਬੀਜ ਕੇ ਉਹਨਾਂ ਦੇ ਸੂਤ ਨਾਲ ਬਣਾਏ ਲੀੜੇ ਕੱਪੜੇ ਪਾਉਣੇ, ਡੱਬ ਖੜੱਬੇ ਖੇਸ ਚਾਦਰੇ ਬਣਾਉਣੇ ਸੋਝੀ ਵਾਲੇ ਘਰਾਂ ਦਾ ਕਰੀਨਾ ਮੰਨਿਆ ਜਾਂਦਾ ਸੀ। ਕਪਾਹ ਚੁਗਾਈ ਦੀ ਇੱਕ ਸੇਰ ਕਪਾਹ ਚੋਣੀ ਨੂੰ ਦੇਣੀ, ਰਾਤਾਂ ਨੂੰ ਆਪ ਵੇਲਣਿਆਂ ਤੇ ਵੇਲ ਹਿਸਾਬ ਸਿਰ ਦੇ ਦਾਣੇ ਕਦੇ ਰੂੰ ਦੇ ਬਰਾਬਰ ਕਦੇ ਦੁੱਗਣੇ ਦੇ ਕੇ ਪੇਂਜੇ ਤੋਂ ਰੂੰ ਪੁੰਜਾਈ ਜਾਂਦੀ। ਫਿਰ ਤਰਿੰਜਣਾ ਵਿੱਚ ਕੱਤ ਟੇਰ ਕੇ ਜੁਲਾਹੇ ਤੋਂ ਤਾਣੀਆਂ ਬਣਾਈਆਂ ਜਾਂਦੀਆਂ। ਇੱਕ ਤਾਣੀ ਦੇ ਦਸ ਸੇਰ ਜਾਣੀ ਧੜੀ ਦਾਣਿਆਂ ਦੀ ਜੁਲਾਹਿਆਂ ਨੂੰ ਬਣਾਈ ਦੀ ਦਿੱਤੀ ਜਾਂਦੀ। ਇਹ ਕੱਪੜੇ ਵਿਆਹ ਸ਼ਾਦੀਆਂ ਵਿੱਚ ਦੇਣ ਲੈਣ ਲਈ ਵੀ ਬਣਾਏ ਜਾਂਦੇ ਤੇ ਘਰੇ ਪਾਉਣ ਲਈ ਵੀ। ਇੱਕ ਸੂਟ ਗੋਲੇ ਵਾਲਾ, ਇੱਕ ਲਹਿੰਗਾ ਕਈ ਪੁਸ਼ਤਾਂ ਤੱਕ ਬਰਾ ਸੂਈਆਂ ਦਾ ਇਉਂ ਤਿਉਰ ਮੇਰੇ ਪੇਕਿਆਂ ਤੋਂ ਆਇਆ ਸੀ, ਲਓ ਹੁਣ ਤਿਉਰਾਂ ਵਿੱਚ ਜੋੜ ਲਵੋ, ਕਿੱਥੋਂ ਮੁੱਲ ਦੇ ਲਿਆਉਂਦੇ ਫਿਰੋਗੇ। ਮੇਰੀ ਨਾਨੀ ਦੇ ਹੱਥਾਂ ਦਾ ਗੋਟਾ ਲੱਗਿਆ ਹੋਇਆ ਹੈ। ਬੁੜੀਆਂ ਆਪਣੇ ਖਾਨਦਾਨੀ ਮੋਹ ਦੇ ਜੰਜਾਲਾਂ ਨੂੰ ਇਉਂ ਜੋੜਦੀਆਂ ਹੋਈਆਂ ਘਰ ਦਾ ਸਰਫਾ ਕਰਦੀਆਂ ਹੁੰਦੀਆਂ। ਕੋਈ ਘਰ ਕਦੇ ਕਦਾਈ ਹੀ ਵਿਆਹ ਵੇਲੇ ਇੱਕ ਅੱਧਾ ਮੁੱਲ ਦਾ ਕੱਪੜਾ ਲੈਂਦਾ ਸੀ ਜਾਂ ਕੋਈ ਨੌਕਰ ਚਾਕਰ ਜੋ ਬਾਹਰੋਂ ਆਵੇ ਉਹ ਮੁੱਲ ਦੇ ਕੱਪੜੇ ਲੈ ਕੇ ਆਪਣੇ ਪਿੰਡ ਵਿੱਚ ਆਉਂਦਾ ਹੁੰਦਾ, ਜਦੋਂ ਕਿ ਹੁਣ ਬਹੁਤਿਆਂ ਦੇ ਘਰੀਂ ਇੱਕ ਵੀ ਦੇਸੀ ਕੱਪੜਾ ਨਹੀਂ ਹੁੰਦਾ। ਸਾਬਣ ਦੀ ਵਰਤੋਂ ਬੜੀ ਵੱਡੀ ਸ਼ੌਕੀਨੀ ਵਾਲਿਆਂ ਦੀ ਨਿਸ਼ਾਨੀ ਮੰਨੀ ਜਾਂਦੀ ਸੀ, ਜਦੋਂ ਕਿ ਹੁਣ ਆਮ ਵਰਤੋਂ ਹੋ ਗਈ ਹੈ। ਇੱਕ ਨੌਕਰ ਨੇ ਕੱਪੜੇ ਧੋਣ ਲਈ ਪਹਿਲਾਂ ਪਹਿਲ ਸਨਲਾਈਟ ਸਾਬਣ ਦੀਆਂ ਤਿੰਨ ਚਾਰ ਟਿੱਕੀਆਂ ਆਪਣੀ ਭਰਜਾਈ ਨੂੰ ਲੈ ਕੇ ਦਿੱਤੀਆਂ, ਆਖੇ ਲੈ ਭਾਬੀ ਕਦੇ ਨਹਾ ਧੋ ਲਿਆ ਕਰੀਂ, ਇਹ ਸਾਬਣ ਕੱਪੜੇ ਧੋਣ ਦੇ ਕੰਮ ਆ ਜਾਂਦਾ ਹੈ। ਉਸਨੇ ਇੱਕ ਦਿਨ ਘਰ ਦੇ ਖੇਸ ਤੇ ਦੌੜੇ ਭਿਉਂ ਲਏ, ਇਹ ਦੇਖਣ ਲਈ ਵੀ ਇਹ ਸਾਬਣ ਦੀ ਇੱਟ ਜਿਹੀ ਪੱਕੀ ਕਿੰਨੀ ਕੁ ਚੱਲਦੀ ਹੈ ਤੇ ਕੈਸੇ ਵਧੀਆ ਲੀੜੇ ਨਿਖੇਰਦੀ ਹੈ। ਖੁੱਲ੍ਹੇ ਜਿਹੇ ਹੱਥ ਨਾਲ ਜਦੋਂ ਦੋ ਚਾਰ ਰਗੜੇ ਖੁਰਦਰੇ ਜਿਹੇ ਖੇਸਾਂ ਤੇ ਲਾਏ ਤਾਂ ਉਹ ਟਿੱਕੀ ਪੂੰਝੇ ਹੀ ਪਿੱਚ ਕੇ ਹੱਥ ਵਿੱਚ ਰਹਿ ਗਈ।
ਲੈ ਵੀ ਨੌਕਰਾ ਆਪਦਾ ਸਾਬਣ, ਇਹ ਜੈਖਾਨੇ ਨੇ ਤਾਂ ਇੱਕ ਰਗੜਾ ਨਹੀਂ ਝੱਲਿਆ। ਇੱਥੇ ਜੋ ਕੁਝ ਲਿਆਉਣਾ ਹੁੰਦਾ ਤਾਂ ਐਵੇਂ ਹੱਥ ਲਾਇਆ ਹੀ ਕਿਸੇ ਜਾਣ ਵਾਲਾ ਨਾ ਲਿਆਇਆ ਕਰ। ਏਦੂੰ ਤਾਂ ਏਰਨੇ ਗੋਹਿਆਂ ਦੀ ਸੁਆਹ ਹੀ ਚੰਗੀ ਹੈ। ਜੇ ਬਹੁਤਾ ਕਰੇ ਤਾਂ ਬੰਦਾ ਤੱਤੇ ਪਾਣੀ ਵਿੱਚ ਮਸਾਲਾ ਪਾ ਕੇ ਲੀੜਿਆਂ ਨੂੰ ਉਬਾਲ ਲਵੇ। ਮੇਰੇ ਪਿੰਡ ਸੋਢੇ ਜਾਣੀ ਸਫੈਦ ਚੂਨੇ ਨੂੰ ਮਸਾਲਾ ਕਹਿੰਦੇ ਸੀ ਤੇ ਇਸ ਵਿੱਚ ਉਬਾਲ ਕੇ ਧੋਤੇ ਕੱਪੜਿਆਂ ਬਾਰੇ ਇਹ ਕਥਾ ਪ੍ਰਚਲਿਤ ਹੈ, ਇੱਕ ਵਾਰੀ ਸੋਢਾ ਪਾਇਆ ਨਹੀਂ, ਲੀੜੇ ਕੱਪੜੇ ਬੋਦੇ ਹੋ ਕੇ ਫਟੇ ਨਹੀਂ। ਇਸ ਲਈ ਬਹੁਤੇ ਲੋਕ ਇਸ ਡਰ ਤੋਂ ਬਿਨਾਂ ਮਸਾਲੇ ਦੇ ਕੰਮ ਹੀ ਸਾਰਦੇ ਸਨ। ਲੋਕ ਸਾਬਣ ਨੂੰ ਘੱਟੋ ਘੱਟ ਹੁਣ ਤੱਕ ਵੀ ਸ਼ਾਇਦ ਇਹ ਸੋਚ ਕੇ ਵਰਤਦੇ ਹੋਣ ਵੀ ਜਿੰਨੇ ਦਾ ਸਾਬਣ ਘਸਦਾ ਇੰਨੇ ਦੇ ਕੱਪੜੇ ਵੀ ਹੈ। ਵਿਆਹ ਸ਼ਾਦੀ ਸਮੇਂ ਕੁੜੀਆਂ ਆਪਣੀਆਂ ਹਾਣਾਂ ਨੂੰ ਸਾਬਣਾਂ ਦੇ ਤੋਹਫੇ ਦਿੰਦੀਆਂ, ਜਿਨ੍ਹਾਂ ਵਿੱਚ ਨਿੰਮ ਦਾ ਸਾਬਣ ਵਿਸ਼ੇਸ਼ ਦਰਜਾ ਰੱਖਦਾ ਹੈ। ਹੁਣ ਤਾਂ ਨਹਾਉਣ ਵਾਲੇ ਸਾਬਣ ਵੱਖਰੇ ਤੇ ਕੱਪੜੇ ਧੋਣ ਵਾਲੇ ਵੱਖਰੇ ਸਾਬਣਾਂ ਦਾ ਸਭ ਨੂੰ ਗਿਆਨ ਹੈ। ਗੱਲ ਇਦੋਂ ਵੀ ਲੰਘ ਗਈ ਹੈ। ਨਿੱਤ ਨਵੀਂ ਸਕੀਮ ਦੀਆਂ ਕਾਢਾਂ ਕੱਢੀਆਂ ਜਾਂਦੀਆਂ, ਜਿਵੇਂ ਜਨਮ ਜਨਮ ਦੀ ਮੈਲ ਹੁਣ ਕੱਟ ਕੇ ਲਾਹ ਹੀ ਲੈਣੀ ਹੁੰਦੀ ਹੈ। ਤੇ ਦੋਸਤੋ, ਬਹੁਤ ਸਾਰੀਆਂ ਗਲਤੀਆਂ ਰਹਿ ਜਾਂਦੀਆਂ ਗੱਲਾਂ ਬਾਤਾਂ ਕਰਨ ਦੇ ਲਈ, ਇਹਦੇ ਵਿੱਚ ਮੈਂ ਮਾਫੀ ਚਾਹੁੰਦਾ।
ਇਹ ਸੀ ਆਪਣਾ ਅੱਜ ਦਾ ਪ੍ਰੋਗਰਾਮ, ਉਮੀਦ ਹੈ ਤੁਹਾਨੂੰ ਪਸੰਦ ਆਇਆ ਹੋਣਾ ਗਿਆਨੀ ਗੁਰਦਿੱਤ ਸਿੰਘ ਹਰਾਂ ਦੀ ਲਿਖੀ ਕਿਤਾਬ Mera pind ਦੇ ਵਿੱਚੋਂ। ਦੋਸਤੋ, ਤੁਸੀਂ ਵੀ ਕੋਈ ਕਹਾਣੀ ਜਾਂ ਕੋਈ ਆਪਣੀ ਰਚਨਾ ਮੈਨੂੰ ਭੇਜਣੀ ਚਾਹੁੰਦੇ ਹੋ ਤਾਂ ਮੇਰਾ ਈਮੇਲ ਦਾ ਐਡਰੈਸ ਹੈ Satwinder Rajpal at the Gmail dot com. ਇਸ 'ਤੇ ਤੁਸੀਂ ਮੈਨੂੰ ਮੇਲ ਕਰ ਸਕਦੇ ਹੋ। ਮੈਂ ਤੁਹਾਡੀ ਕਹਾਣੀ ਜਾਂ ਹੋਰ ਰਚਨਾ ਨੂੰ ਜ਼ਰੂਰ ਆਪਣੇ ਪ੍ਰੋਗਰਾਮ ਦੇ ਸ਼ਾਮਲ ਕਰਾਂਗਾ, ਤੁਹਾਡੇ ਨਾਂ ਦਾ ਜ਼ਿਕਰ ਵੀ ਕਰਾਂਗਾ। ਜਾਂ ਤੁਸੀਂ ਮੈਨੂੰ ਮੇਰੇ WhatsApp number ਅਠਾਨਵੇਂ ਸੱਤ ਸੌ ਅਠਾਸੀ ਜ਼ੀਰੋ ਜ਼ੀਰੋ ਸੱਤ ਸੌ ਬਿਆਸੀ 'ਤੇ ਭੇਜ ਸਕਦੇ ਹੋ। ਚੰਗੀ ਸੋਹਣੀ ਲਿਖਤ ਹੋਵੇ, ਸਮਾਜਿਕ ਲਿਖਤ ਹੋਵੇ ਤੇ ਸਾਡੇ ਪਰਿਵਾਰਾਂ ਦੇ ਵਿੱਚ ਸੁਣਨ ਵਾਲੀ ਹੋਵੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ। ਤੇ ਦੋਸਤੋ, ਹੁਣ ਮੈਨੂੰ ਪ੍ਰੋਗਰਾਮ ਖਤਮ ਕਰਨ ਦੀ ਦਿਓ ਇਜਾਜ਼ਤ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਪ੍ਰੋਗਰਾਮ ਮੈਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ ਦੇ ਪਿੰਡ Sikhwala ਤੋਂ ਪੇਸ਼ ਕਰ ਰਿਹਾ ਸਾਂ। ਤੁਹਾਡਾ ਦੋਸਤ ਤੇ ਹੋਸਟ Satwinder Singh Rajpal, ਪਿੰਡ Sikhwala. ਪ੍ਰੋਗਰਾਮ ਨੂੰ ਦੋਸਤੋ ਅਗਾਂਹ ਸ਼ੇਅਰ ਕਰਨਾ ਨਾ ਭੁੱਲਿਓ। ਮੇਰੇ ਚੈਨਲ ਨੂੰ Satwinder Singh Rajpal YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਸ਼ੇਅਰ ਕਰਿਓ। ਬਹੁਤ ਬਹੁਤ ਸ਼ੁਕਰੀਆ। ਜਿਉਂਦੇ ਵਸਦੇ ਤੇ ਹਮੇਸ਼ਾ ਹੱਸਦੇ ਰਹੋ। ਪਰਮਾਤਮਾ ਤੁਹਾਨੂੰ ਦੋਸਤੋ ਹਮੇਸ਼ਾ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਇਜਾਜ਼ਤ ਚਾਹੁੰਦਾ ਦੋਸਤੋ, ਰੱਬ ਰਾਖਾ ਜੀ।